ਅਸੀਂ ਅਸੀਂ ਮੇਅਰ ਤੇ ਵੀ ਗਏ ਆ, ਮੇਅਰ ਮੇਅਰ ਵੀ ਆਈ ਸੀ, ਕੋਈ ਹੱਲ ਨਹੀਂ ਸਾਡਾ ਹੋਇਆ ਤੇ ਕੋਈ ਹੱਲ ਨਹੀਂ ਹੋਇਆ। ਅਸੀਂ ਸਰਾਭਾ ਨਗਰ ਆਪਣਾ ਦ- ਜ਼ੋਨ ਡੀ ਹੈ ਕਿਹੜਾ ਵਾ, ਉੱਥੇ ਵੀ ਗਏ ਸੀ, ਉੱਥੇ ਐਪਲੀਕੇਸ਼ਨ ਦੇ, ਡੀਸੀ ਨੂੰ ਐਪਲੀਕੇਸ਼ਨ ਦੇ, ਕੋਈ ਸਾਡਾ ਕੋਈ ਸੁਣਵਾਈ ਨਹੀਂ ਹੈ, ਕੁਛ ਨਹੀਂ ਹੈ।
ਤੁਸੀਂ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਤੋਂ ਜਹਾਜ਼ ਲੈ ਦਿਓ, ਅਸੀਂ ਵੀ ਆਪਣੇ ਉੱਡ ਕੇ ਆ ਜਾਇਆ ਕਰਾਂਗੇ, ਉੱਪਰ ਲੈ ਜਾਇਆ ਕਰਾਂਗੇ, ਥੱਲੇ ਫੈਕਟਰੀ 'ਚ ਆਪਣਾ ਕੰਮ ਕਰਕੇ ਲੈ ਜਾਇਆ ਕਰਾਂਗੇ, ਮੁੜ ਕੇ ਤੁਸੀਂ ਆਪਣਾ ਜਹਾਜ਼ ਵਾਪਸ ਲੈ ਜਾਇਆ ਕਰੋ।
ਅੰਕਲ ਹੋਣਾ ਨਾਲ ਸਭ ਤੋਂ ਜ਼ਿਆਦਾ ਪਰੇਸ਼ਾਨ ਸਾਡੇ ਅੰਕਲ, ਸਾਡਾ ਸਕੂਲ ਆ, ਆ ਸਾਡੇ ਭਰਾਵਾਂ ਦੀਆਂ ਫੈਕਟਰੀਆਂ ਆ। ਦੀ ਲੱਭਣ ਕਿੱਥੋਂ ਆ ਰਿਹਾ, ਜਿੱਥੋਂ ਵੀ ਇਹ ਗਲਤ ਪਾਣੀ ਆ ਰਿਹਾ ਉਹਨੂੰ ਬੰਦ ਕਰਨ, ਉਹਦੀਆਂ ਪਾਈਪਾਂ ਜਿਹੜੀਆਂ ਪੁਰਾਣੀਆਂ ਪਈਆਂ ਹੋਈਆਂ ਉਹਨਾਂ ਨੂੰ ਸੀਲ ਕਰਕੇ ਬੰਦ ਕਰਨ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ। ਦੇਖੋ, ਅਸੀਂ ਆਪਣੇ ਮੁਹੱਲੇ ਦੇ ਲੋਕਾਂ ਨਾਲ ਆ।
ਵੀ ਉੱਥੋਂ ਪਾਈਪ ਪਈ ਆ, ਭੇਜਣ ਕਰੇਨ, ਕਿਉਂ ਨਹੀਂ ਭੇਜਦੇ? ਕਿਉਂ ਨਹੀਂ ਭੇਜਦੇ? ਉਹਨੂੰ ਕਰਾਣ, ਉੱਥੋਂ ਪਤਾ ਲੱਗ ਜੂਗਾ ਕਿਹਦਾ ਪਾਣੀ ਹੈ। ਆ ਬਤਰਾ ਜੀ ਖੜੇ ਆ, ਅਸੀਂ ਇਹਨਾਂ ਨੂੰ ਫੋਨ ਕਰ ਦਿੰਦੇ ਆ, ਬਤਰਾ ਜੀ ਬੇਨਤੀ ਆ ਵੀ ਮੈਂ ਫੈਕਟਰੀ ਜਾਣਾ, ਅੱਜ ਤੀਹ ਦਿਨ ਹੋ ਗਏ, ਤੀਹ ਤੋਂ ਪੈਂਤੀ ਦਿਨ ਹੋ ਗਏ, ਅੱਜ ਫੈਕਟਰੀ ਦੇ ਅੰਦਰ ਨਹੀਂ ਗਏ ਅਸੀਂ। ਗੰਦੇ ਪਾਣੀ 'ਚ ਅੰਦਰ ਤਾਂ ਚੱਲ ਜਾਂਦੇ ਆ, ਪਰ ਅੱਜ ਉਹਨਾਂ ਦੇ ਉਹਨਾਂ ਦੇ ਪੈਰਾਂ ਦੀਆਂ ਦਵਾਈਆਂ ਕਰਾ ਰਹੇ ਹਾਂ ਅਸੀਂ, ਉਹਨਾਂ ਨੂੰ ਦਵਾਈਆਂ ਲੈ ਕੇ ਦੇ ਰਹੇ ਹਾਂ, ਡਾਕਟਰਾਂ ਕੋਲੋਂ ਟਿਊਬਾਂ ਲੈ ਕੇ ਦੇ ਰਹੇ ਹਾਂ, ਟਿਊਬਾਂ ਲੈ ਲਓ ਵੀ ਸਹੀ ਕਰ ਲਓ।
ਅੱਛਾ, ਸਕੂਲ ਆ ਨਾਲ?
ਉਹ ਸਕੂਲ ਇੱਕ ਪਿੱਛੇ ਹੀ ਹੈਗਾ, ਸਰਾਭਾ ਵੀ ਸਕੂਲ, ਹਲੈਂਤ ਡੇ ਬੋਰਡਿੰਗ ਸਕੂਲ ਹੈ। ਛੋਟੇ ਛੋਟੇ ਬੱਚੇ, ਉਹਨਾਂ ਦੇ ਪੇਰੈਂਟਸ ਇੰਨੇ ਦੁਖੀ ਹੋਏ ਹੋਏ ਨੇ, ਸੋਚੋ ਨਾ।
ਪੰਜ ਕੁ ਮਿੰਟ ਵੇਟ ਕਰ ਲਓ ਜੀ, ਕਰਾ ਦਿੰਦਾ।
ਮਤਲਬ ਸਰ, ਇੱਥੇ ਕਿਸੇ ਦੀ ਜਾਨ ਚਲ ਜਾਵੇ, ਫਿਰ ਪੰਜ ਮਿੰਟ ਬਾਅਦ ਫਿਰ ਉਹ ਆਉਗੇ?
ਕਰਾ ਦੇਣਾ ਜੀ।
ਇੱਥੇ ਕੈਂਸਰ ਦੇ ਨਾਲ ਕੈਂਸਰ ਦੇ ਨਾਲ ਜੂਝ ਰਹੇ ਨੇ ਲੋਕ ਬਿਮਾਰੀਆਂ ਨਾਲ, ਦੁਬਾਰਾ ਫਿਰ ਉਹ, ਅ, ਅ, ਕੀ ਜ਼ਿੰਦਗੀ ਜੇ ਇੱਕ ਵਾਰੀ ਚਲੀ ਗਈ ਕਿਸੇ ਦੀ ਵਾਪਸ ਆ ਸਕਦੀ ਹੈ?
ਸਰ, ਕਰਾ ਦਿੰਦਾ ਜੀ, ਗੱਲ ਕਰਾ ਦਿੰਦਾ ਜੀ।
ਇਹ ਪਾਣੀ ਤਾਂ ਹੀ ਉਧਰ ਜਾਂਦਾ ਵਾ। ਜੇ ਜੇ ਇੱਥੋਂ ਆਪਾਂ ਜਿਹੜੀ ਪੰਪਿੰਗ ਕਰਾਉਂਦੇ ਆ, ਜੇ ਲਾਈਨਾਂ ਸਾਫ਼ ਆ ਤਾਂ ਹੀ ਪਾਣੀ ਜਾ ਰਿਹਾ, ਜੇ ਸੀਵਰੇਜ ਭਰਿਆ ਹੁੰਦਾ ਤੇ ਪਾਣੀ ਨਾ ਜਾਂਦਾ।
ਮੈਂ ਤਾਂ ਹੀ ਤੁਹਾਨੂੰ ਦੱਸੋ ਜੀ, ਮੈਂ ਤਾਂ ਔਨ ਰਿਕਾਰਡ ਬੋਲ ਰਿਹਾ ਜੀ, ਦੱਸੋ ਜੀ।
ਚਲੋ, ਔਨ ਰਿਕਾਰਡ ਹੈ ਸਰ, ਹੋ ਜਾਊਗਾ ਦੋ ਦਿਨਾਂ 'ਚ ਕੰਮ?
ਦੋ ਚਾਰ ਦਿਨਾਂ 'ਚ ਹਾਂਜੀ, ਸੁਪਰ ਸੈਕਸ਼ਨ ਲੱਗਿਆ, ਦੇਖੋ ਉਹਨੂੰ ਵਨ ਬਾਏ ਵਨ ਢੱਕਣ ਸਾਫ਼ ਕਰਨ ਟਾਈਮ ਲੱਗਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਨੁਹਾਰ ਦਿਖਾਵਾਂਗੇ Ludhiana ਸਮਾਰਟ ਸਿਟੀ ਦੀ। ਵਾਰਡਾਂ ਦੇ ਵਿੱਚ ਗੰਦਾ ਪਾਣੀ ਬਿਮਾਰੀਆਂ ਦਾ ਘਰ ਬਣਦਾ ਜਾ ਰਿਹਾ ਵਾ, ਲੋਕ ਪਰੇਸ਼ਾਨ ਨੇ, ਕਿਉਂਕਿ ਵਾਰਡਾਂ ਦੀ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਵਾਰਡ ਨੰਬਰ ਨੌਂ ਤੇ ਦਸ ਪੈਂਦਾ ਵਾ। ਇਹ ਦੇਖ ਸਕਦੇ ਹੋ, ਹਾਲਾਤ ਇੰਨੇ ਕੁ ਅ, ਮਾੜੇ ਹੋ ਚੁੱਕੇ ਹੋਏ ਨੇ ਕਿ ਕੋਈ ਵੀ ਇੱਥੇ ਅਧਿਕਾਰੀ, ਕੋਈ ਵੀ ਕੋਈ ਇੱਥੇ ਅ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਤੈਨਾਤ ਨਹੀਂ ਹੈਗਾ, ਕੋਈ ਮੁਲ- ਕੋਈ ਮੁਲਾਜ਼ਮ ਨਹੀਂ ਤੈਨਾਤ ਹੈਗਾ। ਦੇਖ ਸਕਦੇ ਹੋ, ਸੀਵਰਾਂ ਦੇ ਵਿੱਚੋਂ ਹਜੇ ਵੀ ਜਰੀਆ ਪਾਣੀ ਨਿਕਲਦਾ ਨਜ਼ਰ ਆ ਰਿਹਾ ਹੈਗਾ। ਇਹ ਕੋਈ ਅ, ਤਲਾਬ ਦੀ ਕੋਈ ਅ, ਤਸਵੀਰ ਨਹੀਂ ਹੈ, ਇਹ ਇੱਕ ਗਲੀ ਹੈ, ਇੱਕ ਵਾਰਡ ਹੈ ਜਿਸ ਦੇ ਵਿੱਚ ਲੋਕ ਲੋਕ ਰਹਿੰਦੇ ਨੇ, ਫੈਕਟਰੀ ਦੇ ਕਾਰੀਗਰ ਰਹਿੰਦੇ ਨੇ। ਫੈਕਟਰੀ ਦੇ ਕਾਰੀਗਰ ਸਵੇਰੇ ਉੱਠ ਕੇ ਕੰਮ ਕਰਨ ਆਉਂਦੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਬਿਮਾਰੀਆਂ ਅ, ਸਾਹਮਣਾ ਜਿਹੜੀ ਕੀ ਹੈ ਕਰਨਾ ਪੈ ਰਿਹਾ ਵਾ। ਲਗਾਤਾਰ ਦੱਸਿਆ ਜਾ ਰਿਹਾ ਵਾ ਕਿ ਮਹੀਨਾ ਹੋ ਗਿਆ ਇਸ ਗੱਲ ਨੂੰ, ਕੋਈ ਵੀ ਇੱਥੇ ਪ੍ਰਸ਼ਾਸਨ ਤੈਨਾਤ ਨਹੀਂ, ਕੋਈ ਆਂਦਾ ਨਹੀਂ, ਕੋਈ ਜਾਂਦਾ ਨਹੀਂ, ਕਿਸੇ ਨੂੰ ਸਾਰ ਨਹੀਂ। ਉਹ ਦੇਖ ਸਕਦੇ ਹੋ, ਬਜ਼ੁਰਗ ਅਤੇ ਛੋਟੇ ਛੋਟੇ ਬੱਚੇ ਵੀ ਇੱਥੇ ਰਹਿੰਦੇ ਨੇ, ਅ, ਸਕੂਲ ਨਹੀਂ ਗਏ ਹੈਗੇ ਕਿੰਨੇ ਦਿਨ ਤੋਂ, ਕਿਉਂਕਿ ਗੰਦਾ ਪਾਣੀ ਖੜਾ ਵਾ।
ਕਿਹਾ ਜਾ ਰਿਹਾ ਹੈ ਕਿ ਪਾਣੀ ਦੇ ਵਿੱਚ ਜੇਕਰ ਅਸੀਂ ਲੰਘਦੇ ਹਾਂ ਤਾਂ ਸਾਨੂੰ ਇਨਫੈਕਸ਼ਨ ਇੰਨਾ ਕੁ ਹੋ ਜਾਂਦਾ ਵਾ ਕਿ ਹਜ਼ਾਰਾਂ ਹਜ਼ਾਰਾਂ, ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਤਾਂ ਸਾਡੀ ਦਵਾਈਆਂ ਤੇ ਹੀ ਲੱਗ ਜਾਂਦਾ। ਤੇ ਇਹ ਇਹ ਤਸਵੀਰ ਜ਼ਰੂਰ ਜ਼ਰੂਰ ਤੁਹਾਨੂੰ ਦਿਖਾ ਦਿੰਦਾ ਕਿ ਗਲੀ ਦੇ ਵਿੱਚ ਤਲਾਬ ਵਰਗੀ ਸਥਿਤੀ ਬਣੀ ਹੈ, ਜਾਣ ਦਾ ਰਾਹ ਵੀ ਨਹੀਂ ਹੈਗਾ। ਹੁਣ ਮੈਂ ਤੁਹਾਨੂੰ ਦਿਖਾਵਾਂਗਾ ਕਿ ਮੈਂ ਕਿਸ ਤਰ੍ਹਾਂ ਜਿਹੜੀ ਕਿ ਇੱਥੋਂ ਲੰਘੂੰਗਾ। ਇਹ ਇਹ ਮੁਸ਼ਕਿਲਾਂ ਦਾ ਸਾਹਮਣਾ ਜਿਹੜੀ ਕਿ ਇੱਥੋਂ ਕਰਨਾ ਪੈ ਰਿਹਾ। ਇਹ ਲੱਗ ਰਿਹਾ ਕਿ ਜਿਵੇਂ ਕੋਈ ਪਹਾੜੀ ਇਲਾਕੇ ਜੋ ਕਿੱਥੋਂ ਸਾਈਡ ਤੋਂ ਜਾ ਕੇ ਲੰਘਣਾ ਹੋਵੇ। ਇਹ ਬਹੁਤ ਹੀ ਜਿਹੜਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਦੋ ਦੋ ਫੁੱਟ ਜਿਹੜੀ ਕਿ ਆ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੋਇਆ ਵਾ। ਇਹ ਇਹ ਤਸਵੀਰ ਜਿਹੜੀ ਕਿ ਹੈ ਜ਼ਰੂਰ ਤੁਹਾਨੂੰ ਦਿਖਾਣੀ ਲਾਜ਼ਮੀ ਹੈ, ਕਿਉਂਕਿ ਪ੍ਰਸ਼ਾਸਨ ਲਗਾਤਾਰ ਸੁੱਤਾ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ ਵਾ। ਤੇ ਇਹ ਇਹ ਬਿਲਕੁਲ ਲੋਕਾਂ ਨੇ ਆਪਣੇ ਘਰਾਂ ਦੇ ਅੱਗੇ ਇੱਕ ਬੈਰੀਕੇਟਿੰਗ ਸਿਸਟਮ ਵੀ ਜਿਹੜਾ ਕੀ ਹੈ ਲਾਇਆ ਹੋਇਆ ਵਾ ਕਿ ਤਾਂ ਕਿ ਗੰਦਾ ਪਾਣੀ ਜਿਹੜਾ ਕੀ ਹੈ ਘਰ ਦੇ ਵਿੱਚ ਨਾ ਦਾਖਲ ਹੋ ਪਾਵੇ। ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਨੁਹਾਰ ਅੱਜ ਤੁਹਾਨੂੰ ਦਿਖਾਉਣ ਆਇਆ। ਬਹੁਤ ਸੋਹਣੀ ਤਸਵੀਰ ਤੁਹਾਨੂੰ ਤੁਸੀਂ ਦੇਖ ਪਾ ਰਹੇ ਹੋਗੇ। ਗਲੀ ਮੁਹੱਲੇ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, ਕਾਲਾ ਪਾਣੀ ਕਾਲਾ ਪਾਣੀ ਹੋਇਆ ਪਿਆ ਵਾ। ਚਿੱਟੇ ਪਾਣੀ ਚਿੱਟਾ ਪਾਣੀ ਜ਼ਰੂਰ ਜ਼ਰੂਰ ਦੇਖਿਆ ਹੋਊਗਾ, ਅੱਜ ਤੁਸੀਂ ਕਾਲਾ ਪਾਣੀ ਦੇਖ ਰਹੇ ਹੋ ਮੁਹੱਲੇ ਦੇ ਵਿੱਚ। ਬਿਮਾਰੀ ਦਾ ਘਰ ਲਗਾਤਾਰ ਬਣਦਾ ਨਜ਼ਰ ਆ ਰਿਹਾ। ਗੱਲਬਾਤ ਕਰਦੇ ਹਾਂ ਲੋਕਾਂ ਨਾਲ। ਅੰਕਲ, ਕਿਸ ਇਹ ਕਿੱਦਾਂ ਪਾਣੀ ਓਵਰਫਲੋ ਹੋਇਆ, ਕਿੱਦਾਂ ਬਾਹਰ ਆਇਆ?
ਇਹ ਜੀ ਡੈਂਗ ਦਾ ਪਾਣੀ ਹੈ ਸਾਰਾ।
ਅੱਛਾ,
ਬਤਰਾ ਜੀ ਸਾਡੀ ਬਹੁਤ ਸਪੋਰਟ ਕਰ ਰਹੇ ਆ, ਨਿਤਿਨ ਬਤਰਾ ਜੀ।
ਉਹ ਕੌਣ?
ਹਾਂ, ਕੌਂਸਲਰ ਸਾਡੇ ਇਸ ਵਾਰਡ ਦੇ।
ਅੱਛਾ।
ਉਹਨੇ ਜਨਰੇਟਰ ਲਵਾਉਂਦੇ ਆ, ਪਾਣੀ ਕਢਾ ਜਾਂਦੇ। ਅਸੀਂ ਅਸੀਂ ਮੇਅਰ ਤੇ ਵੀ ਗਏ ਆ, ਮੇਅਰ ਮੇਅਰ ਵੀ ਆਈ ਸੀ, ਕੋਈ ਹੱਲ ਨਹੀਂ ਸਾਡਾ ਹੋਇਆ ਤੇ ਕੋਈ ਹੱਲ ਨਹੀਂ ਹੋਇਆ। ਅਸੀਂ ਸਰਾਭਾ ਨਗਰ ਆਪਣਾ ਦ- ਜ਼ੋਨ ਡੀ ਹੈ ਕਿਹੜਾ ਵਾ, ਉੱਥੇ ਵੀ ਗਏ ਸੀ, ਉੱਥੇ ਐਪਲੀਕੇਸ਼ਨ ਦੇ, ਡੀ ਸੀ ਨੂੰ ਐਪਲੀਕੇਸ਼ਨ ਦੇ, ਕੋਈ ਸਾਡਾ ਕੋਈ ਸੁਣਵਾਈ ਨਹੀਂ ਹੈ, ਕੁਛ ਨਹੀਂ ਹੈ। ਡੈਂਗ ਵਾਲੇ ਹਟਦੇ ਨਹੀਂ ਉਹ ਹੈ, ਜੋ ਵੀ ਹੈ ਬਿਮਾਰ। ਮੇਰੇ ਮੇਰੇ ਸਕਿ- ਪੈਰ ਵੀ ਖਰਾਬ ਹੋ ਗਏ ਪਾਣੀ ਨਾਲ, ਸਕਿਨ ਮੇਰੀ ਖਰਾਬ ਹੋ ਰਹੀ ਹੈ।
ਹੂੰ ਕਿੰਨੇ ਕੁ ਪੈਸੇ ਲੱਗ ਚੁੱਕੇ ਹੋਣੇ ਹੁਣ ਤੱਕ ਦਵਾਈਆਂ ਦੇ?
ਹੈ ਮੈਂ ਘੱਟੋ ਪੰਦਰਾਂ ਦਸ ਪੱਚੀ ਤੀਹ ਹਜ਼ਾਰ ਰੁਪਏ ਦੇ ਉੱਤੇ ਲੱਗ ਰਿਹਾ ਪੈਰ ਉੱਤੇ ਮੇਰਾ।
ਹੂੰ ਤੇ ਤੇ ਕਿੰਨੇ ਕੁ ਅ, ਬਿਮਾਰੀ ਦੇ ਨਾਲ ਜੂਝਣਾ ਪੈ ਰਿਹਾ ਤੁਹਾਨੂੰ?
ਹਾਂ, ਕਾਫੀ ਜੂਝਣਾ ਪੈ ਰਿਹਾ। ਸਾ- ਸਾਡੇ ਤਿੰਨ ਘਰ ਘਰ ਸਾਡੇ ਘਰ ਦੇ ਦੋ ਬੰਦੇ ਮਰ ਚੁੱਕੇ ਹੈ।
ਅੱਛਾ।
ਹਾਂਜੀ, ਕੈਂਸਰ ਦੇ ਨਾਲ।
ਅੱਛਾ, ਅ ਅ, ਬਿਲਕੁਲ ਅ, ਕੈਂਸਰ ਦੇ ਮਰੀਜ਼ ਦਾ ਨੂੰ ਕਾਫੀ ਦਿੱਕਤ ਪਰੇਸ਼ਾਨੀ ਹੈ ਤੇ ਕਾਫੀ ਜਿਹੜੇ ਕਿ ਇੱਥੇ ਪਰੇਸ਼ਾਨੀ ਹੈ। ਉੱਧਰ ਵੀ ਦੇਖ ਤੁਸੀਂ ਦੇਖ ਸਕਦੇ ਹੋ ਕਿ ਅ, ਉੱਥੇ ਆਣਾ ਜਾਣਾ। ਬਾਊ ਜੀ, ਕਿੰਨੀ ਕੁ ਦਿੱਕਤ ਪਰੇਸ਼ਾਨੀ ਹੈ?
ਭਾਈ, ਇੰਨੀ ਸਾਡੇ ਕੋਲ ਲੇਬਰ ਹੀ ਨਹੀਂ ਆਉਂਦੀ ਪਈ ਕੰਮ ਤੇ।
ਲੇਬਰ ਹੀ ਨਹੀਂ ਆ ਰਹੀ।
ਲੇਬਰ ਨਹੀਂ ਆ ਰਹੀ, ਕੋਈ ਬਾਹਰੋਂ ਆਉਂਦਾ, ਅਗਲਾ ਕਹਿੰਦਾ ਅਸੀਂ ਪੈਰ ਕਿੱਥੇ ਰੱਖੀਏ?
ਅੱਛਾ।
ਦੋਨੋਂ ਪੈਰ ਰੱਖਿਆ, ਅਗਲਾ ਇੱਕ ਵਾਰ ਰੱਖ ਲੂਗਾ, ਦੋ ਵਾਰ ਰੱਖ ਲੂਗਾ, ਅਗਲਾ ਕੰਮ ਹੀ ਨਹੀਂ ਹੋਇਆ, ਉਹ ਤਾਂ ਸਾਡਾ ਕੰਮ ਖੜਿਆ ਹੋਇਆ ਹੈ।
ਮਾਲ ਆ ਜਾ ਰਿਹਾ ਹੈ।
ਮਾਲ ਆ ਆਉਣ ਜਾਣ ਦੀ ਦਿੱਕਤ ਹੋ ਗਈ ਹੈ, ਲੇਬਰ ਕਿੱਥੋਂ ਆਊਗੀ? ਕਿਤੇ ਮਾਲ ਚੱਕਣ ਚੱਕਣਾ ਤਾਂ ਲੇਬਰ ਨੇ ਨਾ, ਹੁਣ ਇਹ ਵੀ ਹੈ, ਦਵਾਈਆਂ ਖਾਈ ਜਾਂਦੇ ਆ। ਸਾਡਾ ਕੰਮ ਜਿਹੜਾ, ਉਹਨੂੰ ਟਾਈਫਾਇਡ ਹੋ ਗਿਆ ਬਿਮਾਰੀ ਦੇ ਕਾਰਨ, ਉਹ ਵੀ ਘਰੇ ਬੈਠਾ।
ਤਾਂ ਬਿਲਕੁਲ ਕਿਤੇ ਨਾ ਕਿਤੇ ਲੇਬਰ ਵੀ ਜਿਹੜੀ ਕਿ ਹੈ ਤੰਗ ਪਰੇਸ਼ਾਨ। ਅੱਛਾ, ਇਹ ਛੋਟੇ ਮਾਸੂਮ ਬੱਚਿਆਂ ਦਾ ਕੀ ਕਸੂਰ ਹੈ?
ਇਹਨਾਂ ਨੇ स्कूल जाना होता, इवन बस मुझे उधर बुलानी पड़ती है, घर के आगे बस आती थी।
ਹਨਾ ਸੋਨੋ ਜੀ ਕੋ ਛੱਡ ਕੇ ਆਉਂਦੇ ਹਾਂ ਅਸੀਂ ਇਹਨਾਂ ਨੂੰ।
बच्चे बाहर, घर से बाहर नहीं निकलते बच्चे हमारे, कि तीन महीने हो गए इस पानी को।
ਹੁਣ ਆਹ ਦੇਖੋ, ਸ- ਸਕੂਲ ਹੈ, ਇਹ ਸਰਦਾਰ ਪਬਲਿਕ ਸਕੂਲ ਹੈ, ਛੋਟੇ ਛੋਟੇ।
ਅੱਛਾ, ਸਕੂਲ ਵੀ ਨਾਲ ਹੈ।
ਆਹ ਦੇਖੋ ਜੀ, ਇਹ ਸਕੂਲ ਹੈ ਜੀ ਸਾਰਾ।
ਅੱਛਾ, ਸਕੂਲ ਹੈ ਨਾਲ।
ਦੋ ਸਕੂਲ ਹੈ, ਇੱਕ ਪਿੱਛੇ ਹੀ ਹੈਗਾ ਸਰਦਾਰ ਪਬਲਿਕ ਸਕੂਲ, ਹੈਲੈਂਥ ਡੇ ਬੋਰਡਿੰਗ ਸਕੂਲ ਹੈ। ਛੋਟੇ ਛੋਟੇ ਬੱਚਿਆਂ ਦੇ ਪੇਰੈਂਟਸ ਇੰਨੇ ਦੁਖੀ ਹੋਏ ਹੋਏ ਨੇ, ਸੋਚੋ ਨਾ।
ਅੰਕਲ ਹੋਣਾ ਨਾਲ ਸਭ ਤੋਂ ਜ਼ਿਆਦਾ ਪਰੇਸ਼ਾਨ ਸਾਡੇ ਅੰਕਲ, ਸਾਡਾ ਸਕੂਲ ਆ, ਆ ਸਾਡੇ ਭਰਾਵਾਂ ਦੀਆਂ ਫੈਕਟਰੀਆਂ ਆ।
ਹੂੰ
ਠੀਕ ਹੈ ਜੀ, ਅਸੀਂ ਇੱਕ ਮਹੀਨੇ ਤੋਂ ਇੱਥੇ ਇੰਜਨ ਲਾ ਕੇ ਪਾਣੀ ਕੱਢਦੇ ਪਏ ਆ। ਪਾਣੀ ਕੱਢਦੇ ਆ, ਸਾਰਾ ਕਲੀਅਰ ਕਰ ਦਿੰਦੇ ਆ, ਥੋੜ੍ਹੀ ਦੇਰ ਬਾਅਦ ਪਾਣੀ ਫੇਰ ਆ ਜਾਂਦਾ। ਦੇਖੋ, ਅਸੀਂ ਕਿਸੇ ਦੇ ਖਿਲਾਫ ਨਹੀਂ, ਨਾ ਕਿਸੇ ਦੇ ਵਪਾਰ ਦੇ, ਨਾ ਬਿਜ਼ਨਸ ਦੇ, ਲੇਕਿਨ ਇਹਨਾਂ ਲੋਕਾਂ ਨੂੰ ਕਦ ਤੱਕ ਇਸ ਇਹ ਚੀਜ਼ਾਂ 'ਚ ਰੱਖਿਆ ਜਾਵੇ?
ਨਰਕ ਦੀ
ਕਦ ਤੱਕ ਇਹ ਵਿਚਾਰੇ ਪਰੇਸ਼ਾਨ ਰਹਿਣ? ਮੀਂਹ ਆਂਦਾ ਤਾਂ ਪਾਣੀ ਵਿੱਚ ਛੱਡਿਆ ਜਾਂਦਾ। ਚਲੋ ਮੈਂ ਨਹੀਂ ਕਹਿੰਦਾ ਪ੍ਰਿੰਟਿੰਗ ਦਾ ਪਾਣੀ, ਕਿਹਦਾ ਪਾਣੀ, ਪਾਣੀ ਜਿਹਦਾ ਮਰਜ਼ੀ ਹੋਵੇ, ਲੇਕਿਨ ਯਾਰ ਇਹਨਾਂ ਨੂੰ ਤਾਂ ਨਰਕ ਚੋਂ ਕੱਢਿਆ ਜਾਵੇ ਨਾ। ਪਾਣੀ ਜਿਹਦਾ ਮਰਜ਼ੀ ਹੋਵੇ, ਅਫਸਰ ਦੇਖਣੇ ਆ ਕੇ, ਅਫਸਰਸ਼ਾਹੀ ਦੇਖੇ ਵੀ ਇਹ ਪਾਣੀ ਕਿਸ ਚੀਜ਼ ਦਾ ਆ। ਤੇ ਮੈਂ ਤੁਹਾਡੇ ਰਾਹੀਂ ਆਪਣੇ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ ਹੁਣ ਬਹੁਤ ਹੋ ਗਿਆ ਆ, ਬਹੁਤ ਮਤਲਬ ਅਸੀਂ ਵੀ ਸਹਿ ਲਿਆ, ਸਾਡੇ ਇਲਾਕਾ ਦੇ ਲੋਕਾਂ ਨੇ ਵੀ ਸਹਿ ਲਿਆ। ਸਾਡੇ ਕੋਲ ਐਂਡ ਕੀ ਆ? ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਕੋਈ ਫਾਇਦਾ ਨਹੀਂ ਉਹਦਾ। ਅਸੀਂ ਚਾਹੁੰਦੇ ਆ ਇਹਨਾਂ ਨੂੰ ਨਰਕ ਦੀ ਨਰਕ ਚੋਂ ਕੱਢ ਕੇ ਇਹਨਾਂ ਨੂੰ ਵਧੀਆ ਜ਼ਿੰਦਗੀ ਦਿੱਤੀ ਜਾਵੇ। ਨਹੀਂ ਤਾਂ ਤੁਹਾਡੇ ਸਾਹਮਣੇ ਤੁਸੀਂ ਹਾਲ ਦੇਖਿਆ, ਇੱਥੇ ਸਾਡੇ ਸੁਧਾਰ ਸਕੂਲ ਆ, ਹਲਿਅੰਤ ਸਕੂਲ ਆ, ਬੱਚੇ ਰੋਜ਼ ਸਵੇਰੇ ਆਉਂਦੇ ਆ। ਉੱਦਾਂ ਆਪਾਂ ਕਹਿੰਦੇ ਆ ਆਪਾਂ ਬਿਮਾਰੀਆਂ ਤੋਂ ਬਚਾਉਣਾ ਆ, ਫੋਗਿੰਗ ਕਰਦੇ ਆ, ਲੇਕਿਨ ਉਹ ਪਾਣੀ ਵਿਚਾਰੇ ਗੰਦੇ ਪਾਣੀ ਚੋਂ ਲੰਘ ਕੇ ਆਉਂਦੇ ਆ, ਸਾਰੇ ਹੀ ਪਰੇਸ਼ਾਨ ਹੋਏ ਪਏ ਆ। ਇਹ ਜਿਹਦਾ ਵੀ ਪਾਣੀ ਹੈਗਾ ਉਹ ਉਹਨੂੰ ਨੱਥ ਪਾਈ ਜਾਵੇ। ਅਧਿਕਾਰੀਆਂ ਨੂੰ ਦੇਖਣਾ ਚਾਹੀਦਾ ਕਿ ਜੇ ਕਿਸੇ ਦਾ ਗਲਤ ਪਾਣੀ ਆ ਰਿਹਾ।
ਤੁਸੀਂ ਤੁਸੀਂ ਗੱਲ ਕੀਤੀ ਅਧਿਕਾਰੀਆਂ ਦੇ ਨਾਲ, ਐਸਡੀਓ ਵਗੈਰਾ ਨਾਲ?
ਅਸੀਂ ਕੀਤੀ, ਸਾਰਿਆਂ ਦੀ ਨੌਲੇਜ 'ਚ ਲਿਆਂਦਾ ਹੋਇਆ ਜੀ, ਹਰ ਬਾਰੇ ਹਰ ਪਾਸੇ ਹੀ ਕਿਹਾ ਹੋਇਆ। ਤੁਹਾਨੂੰ ਅਸੀਂ ਵੀਡੀਓ ਦੇ ਦਿੰਦੇ ਆ, ਪਾਣੀ ਕੱਢਦੇ ਆ, ਘੰਟੇ ਦੋ ਘੰਟੇ ਬਾਅਦ ਪਾਣੀ ਫੇਰ ਆ ਜਾਂਦਾ। ਪਾਣੀ ਕਿੱਥੋਂ ਆਉਂਦਾ? ਐਡੀ ਕਿਹੜੀ ਇੱਥੇ ਉਹ ਚੱਲਦੀਆਂ ਪਈਆਂ ਆ?
ਕੀ ਅੰਡਰ ਅੰਡਰ ਪਾਈਪਾਂ ਜਿਹੜੀਆਂ ਪਈਆਂ, ਸਾਫ ਸਫਾਈ ਨਹੀਂ ਹੈਗੀ?
ਨਹੀਂ, ਸਾਫ ਸਫਾਈਆਂ ਹੈਗੀਆਂ, ਲੇਕਿਨ ਪਾਣੀ ਦਾ ਜਿਹੜਾ ਪਾਣੀ, ਉਹੀ ਤਾਂ ਕਹਿ ਰਿਹਾ, ਅਧਿਕਾਰੀ ਲੱਭਣ ਕਿੱਥੋਂ ਆ ਰਿਹਾ।
ਹੈ ਨਹੀਂ ਕੀ? ਤੇ ਪਾਣੀ ਕਿੱਥੋਂ ਆ ਰਿਹਾ ਫਿਰ?
ਜਿੱਥੋਂ ਵੀ ਇਹ ਗਲਤ ਪਾਣੀ ਆ ਰਿਹਾ ਉਹਨੂੰ ਬੰਦ ਕਰਨ, ਉਹਦੀਆਂ ਪਾਈਪਾਂ ਜਿਹੜੀਆਂ ਪੁਰਾਣੀਆਂ ਪਈਆਂ ਹੋਈਆਂ ਉਹਨਾਂ ਨੂੰ ਸੀਲ ਕਰਕੇ ਬੰਦ ਕਰਨ।
ਹੂੰ ਹੂੰ
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ। ਦੇਖੋ, ਅਸੀਂ ਆਪਣੇ ਮੁਹੱਲੇ ਦੇ ਲੋਕਾਂ ਨਾਲ ਆ, ਅਸੀਂ ਕਿੰਨੀ ਵਾਰ ਇਹਨਾਂ ਨੂੰ ਸਰਟੀਫਾਈ ਕਰਾਂਗੇ ਵੀ ਅੰਕਲ ਅੱਜ ਹੁੰਦਾ, ਕੱਲ੍ਹ ਹੁੰਦਾ। ਅਸੀਂ ਤਾਂ ਦੇਖੋ ਆਪਣੇ ਵੱਲੋਂ ਪੂਰੇ ਐਫਰਟ ਲਾਏ ਹੋਏ ਆ। ਇੱਥੇ ਕੋਈ ਗਲੀ ਜਾਮ ਨਹੀਂ ਉੱਦਾਂ, ਪਾਣੀ ਨਾਲ ਕੋਈ ਜਾਮ ਨਹੀਂ ਹੈਗੀ, ਕੋਈ ਸਫਾਈ ਵੱਲੋਂ ਕਮੀ ਨਹੀਂ ਹੈਗੀ। ਕਮੀ ਆ ਪਾਣੀ ਕਿੱਥੋਂ ਆ ਰਿਹਾ, ਉਹ ਅਧਿਕਾਰੀ ਲੱਭਣ ਤੇ ਇਹਨਾਂ ਨੂੰ ਉਸ ਚੀਜ਼ ਤੋਂ ਉੱਤੋਂ ਨਿਜਾਤ ਦਿਵਾਉਣ।
ਦੇਖੋ, ਇੱਕ ਸਭ ਤੋਂ ਵੱਡੀ ਚੀਜ਼ ਮੈਂ ਤੁਹਾਨੂੰ ਦੱਸ, ਨਿਤਿਨ ਬਤਰਾ, ਇੱਕ ਸਭ ਤੋਂ ਵੱਡੀ ਚੀਜ਼ ਮੈਂ ਦੱਸਦਾ, ਮੈਂ ਦੇਖਦਾ ਵਾਰਡ, ਹਾਂਜੀ ਦੇਖਦੇ ਹਾਂ ਅਸੀਂ ਸਾਰੇ ਮਿਲ ਕੇ ਦੇਖਦੇ ਹਾਂ, ਪਰ ਬ੍ਰਦਰ ਮੇਰਾ, ਮੈਂ ਇਹ ਚੀਜ਼ ਦੱਸਣਾ ਚਾਹੁੰਦਾ, ਮੇਰੀ ਪੀ ਐਸ ਪੀ ਸੀ ਐਲ ਦੇ ਆਪਣੇ ਪੋਲਿਊਸ਼ਨ ਬੋਰਡ ਦੇ ਐਸ ਡੀ ਓ ਨਾਲ ਗੱਲ ਹੋਈ।
ਤੁਹਾਡਾ ਸ਼ੁਭ ਨਾਮ ਕੀ ਹੈ? ਅੱਛਾ, ਤੁਸੀਂ ਵਾਰਡ ਦੇ ਕਿੰਨੇ ਵਾਰਡ ਦੇ ਕੌਂਸਲਰ? ਅੱਛਾ,
ਮੈਂ ਕਿਹਾ ਜੀ ਐਸ ਡੀ ਓ ਸਾਹਿਬ, ਆਪਾਂ ਉੱਦਾਂ ਕੋਈ ਮਾੜਾ ਬੰਦਾ ਹੋਵੇ ਤਾਂ ਕਨੈਕਸ਼ਨ ਕੱਟਣ ਚੱਲ ਜੰਨੇ ਆ, ਇੱਥੇ ਦਾ ਹੱਲ ਕਿਉਂ ਨਹੀਂ ਹੋ ਰਿਹਾ? ਕਹਿੰਦਾ ਜੀ ਇਹ ਸੀਵਰੇਜ ਦਾ ਪਾਣੀ ਆ। ਦੱਸੋ ਕਿੱਡੀ ਹੈਰਾਨੀ ਵਾਲੀ ਗੱਲ ਆ, ਰੰਗ ਵਾਲਾ ਪਾਣੀ ਆ, ਕਹਿੰਦਾ ਸੀਵਰੇਜ ਦਾ ਪਾਣੀ ਆ।
ਕੋਈ ਵੀਡੀਓ ਹੈਗੀ ਤੁਹਾਡੇ ਕੋਲ ਜਿਹੜੇ ਪਾਣੀ ਰੰਗ ਵਾਲਾ ਇੱਥੋਂ ਆਉਂਦਾ ਹੋਵੇ, ਬਾਹਰ ਗਲੀ 'ਚ ਆਉਂਦਾ ਹੋਵੇ?
ਪਾਣੀ ਆ ਗਲੀ 'ਚ ਬਹੁਤ ਵੀਡੀਓ ਆ, ਬਹੁਤ ਕੁਛ ਪਿਆ ਵਾ, ਬੜੀਆਂ ਵੀਡੀਓ ਆ। ਅਸੀਂ ਇਹਦੇ ਰਿਗਾਰਡਿੰਗ ਕਮਿਸ਼ਨਰ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ, ਸਕੂਲ ਵਾਲੋਂ ਵੀ ਲਿਖ ਕੇ ਦਿੱਤਾ, ਗਲੀ ਵਾਸੀਆਂ ਵਾਲੋਂ, ਆਪਣੇ ਜਿਹੜੇ ਫੈਕਟਰੀਆਂ ਵਾਲੇ ਸਭ ਦੇ ਕੇ ਆਏ, ਪਰਿਵਾਰ ਵਾਲੋਂ ਵੀ ਦੇ ਕੇ ਆਏ, ਸਭ ਵੱਲੋਂ ਦੇ ਕੇ। ਲੇਕਿਨ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ। ਕਿੰਨੀ ਕੁ ਦੇਰ ਆਪਾਂ ਦੱਸੋ ਇੱਥੇ ਚੱਲਾਂਗੇ? ਮਤਲਬ ਜੇ ਕੋਈ ਇੱਥੇ ਬਾਹੂਬਲੀ ਹੈਗਾ ਆ, ਮੈਂ ਫਿਰ ਦੁਬਾਰਾ ਇਹ ਗੱਲ ਕਹਿ ਰਿਹਾ ਵੀ ਉਹ ਫਿਰ ਸਾਰੀ ਇਲਾਕਾ ਖਰੀਦ ਲਵੇ ਯਾਰ, ਖੜਾ ਰਵੇ ਪਾਣੀ ਜੋ ਮਰਜ਼ੀ ਕਰੇ। ਪਰ ਜਿਹੜੇ ਆ ਰਹਿੰਦੇ ਨੇ, ਮੇਰੀ ਇਨ ਅੰਕਲ ਦੇ ਮੈਨੂੰ ਰਾਤ ਨੂੰ ਨੌ ਨੌ ਗਿਆਰਾਂ ਗਿਆਰਾਂ ਵਜੇ ਦਸ ਦਸ ਵਜੇ ਫੋਨ ਆਉਂਦੇ ਆ ਵੀ ਮੇਰੇ ਪਾਣੀ ਅੰਦਰ ਤੱਕ ਆ ਗਿਆ, ਬਰਸਾਤਾਂ ਵਿੱਚ ਅੰਦਰ ਪਾਣੀ ਸੀਗਾ। ਮੈਨੂੰ ਇੰਨਾ ਦੁੱਖ ਹੋਇਆ, ਮੈਂ ਆਪ ਵੀ ਆਇਆ, ਮਤਲਬ ਮੈਂ ਦੱਸ ਨਹੀਂ ਸਕਦਾ ਵੀ ਇੱਕ ਬੂਹੇ ਦੇ ਉੱਤੇ ਕਦੀ ਬੱਚੇ ਬਾਹਰ ਨਹੀਂ ਖੇਡ ਸਕਦੇ, ਗਲੀ 'ਚ ਨਹੀਂ ਆ ਸਕਦੇ, ਵੀ ਗਲੀਆਂ ਸੁੱਕੀਆਂ ਹੀ ਨਹੀਂ ਕਦੇ ਇਹ।
ਸਕੂਲ ਆ ਦੋ ਜਿਹੜੇ ਸ- ਆਪਣੇ, ਕਿੰਨਾ ਬੱਚਾ ਪੜ੍ਹਦਾ ਇੱਥੇ, ਪੇਪਰ ਚੱਲ ਰਹੇ ਬੱਚਿਆਂ ਦੇ, ਪੇਰੈਂਟਸ ਦੇ ਫੋਨ ਆਉਂਦੇ ਆ, ਸਕੂਲੋਂ ਫੋਨ ਆਉਂਦੇ ਆ, ਕੀ ਜਵਾਬ ਦਈਏ ਇਹਨਾਂ ਨੂੰ ਦੱਸੋ? ਮੇਰੇ ਵੱਲੋਂ ਜੋ ਐਫਰਟ ਸੀਗਾ, ਪੰਪ ਲਵਾਇਆ ਹੋਇਆ ਵਾ, ਮੈਂ ਇੱਥੋਂ ਪੰਪ ਲਵਾ ਕੇ ਪਾਣੀ ਕਢਵਾਉਣਾ ਵਾ, ਜੋ ਮੇਰੇ ਸਿਸਟਮ 'ਚ ਆਉਂਦਾ ਕੌਂਸਲਰ ਦੇ ਐਜ਼, ਉਹ ਅਸੀਂ ਕਰਵਾ ਰਹੇ ਆ। ਲੇਕਿਨ ਗੱਲ ਇਹ ਹੈ ਕਿ ਇਹਦਾ ਮਸਲੇ ਦਾ ਹੱਲ ਕਿੱਦਾਂ ਹੋਊਗਾ? ਇਹ ਕੀ ਚਾਹੁੰਦੇ ਆ ਵੀ ਅਸੀਂ ਕੀ ਕਰੀਏ, ਵੀ ਕਿੱਦਾਂ ਇਹ ਸੁਣਨਗੇ ਸਾਡੇ ਅਫਸਰ? ਮੇਅਰ ਮੈਮ ਵੀ ਮੌਕਾ ਦੇਖ ਕੇ ਗਏ ਇੱਥੇ ਆ ਕੇ, ਉਹਨਾਂ ਨੇ ਵੀ ਦੇਖਿਆ, ਉਹਨਾਂ ਨੇ ਸਾਰਾ ਪੂਰਾ ਸਿਸਟਮ ਆਇਆ ਇੱਥੇ, ਪੂਰੇ ਅਧਿਕਾਰੀ ਵੱਡੇ ਤੱਕ ਆਏ ਆ, ਉਹ ਵੀ ਦੇਖ ਕੇ ਗਏ, ਲੇਕਿਨ ਹੱਲ ਕੁਛ ਨਹੀਂ ਹੋਇਆ। ਜਿਉਂ ਦਾ ਤਿਉਂ ਇੱਥੇ ਮ- ਅ, ਜਿਉਂ ਦਾ ਤਿਉਂ ਹੀ ਇੱਥੇ ਮਸਲਾ ਆ। ਇਹ ਬੜੇ ਸਾਲਾਂ ਦਾ ਆ। ਜਾਂ ਤਾਂ ਮੈਂ ਕਹਿੰਦਾ ਵਾ ਇਹਨਾਂ ਦਾ ਕੋਈ ਹੱਲ ਕਰ ਦਿਓ, ਨਹੀਂ ਤਾਂ ਦੱਸੋ ਅਸੀਂ ਕੀ ਕਰੀਏ। ਮਤਲਬ ਕੋਈ ਸੁਣਵਾਈ ਨਹੀਂ ਹੈਗੀ, ਉੱਪਰ ਦਾ ਕੋਈ ਸਿਸਟਮ ਨਹੀਂ ਹੈਗਾ, ਬੁਰਾ ਹਾਲ ਆ ਜੀ, ਦੇਖ ਹੀ ਰਹੇ ਹੋ ਪਾਣੀ ਦਾ।
ਕਿੰਨੇ ਜਾਣੇ ਰਹਿੰਦੇ ਇਸ ਮੁਹੱਲੇ ਦੇ ਵਿੱਚ?
ਮਹੱਲੇ ਵਿੱਚ ਪਰਿਵਾਰ ਆ ਜੀ ਸਾਰੇ, ਹੋਜ਼ਰੀਆਂ ਵਾਲੇ, ਫੈਕਟਰੀਆਂ ਵਾਲੇ ਹੈਗੇ ਆ। ਸਵੇਰੇ ਆਉਂਦੇ ਆ, ਰਾਤ ਨੂੰ ਜਾਂਦੇ ਆ। ਮੇਰੀ ਗੱਲ ਸੁਣੋ, ਰਾਤ ਨੂੰ ਜਾਂਦੇ ਆ, ਹੈਗੇ ਤਾਂ ਇੱਥੇ ਹੀ ਆ ਨਾ ਜੀ ਸਾਰੇ। ਵਪਾਰ ਖਤਮ ਹੋਏ ਪਏ ਆ, ਕੋਈ ਬੰਦਾ ਅੰਦਰ ਵੜ ਨਹੀਂ ਸਕਦਾ ਇਹਨਾਂ ਦੇ। ਵਪਾਰੀ ਕਹਿੰਦਾ ਕਿੱਥੇ ਰਹਿੰਦੇ ਹੋ? ਵਪਾਰੀ ਕੌਂਸਲ ਬਾਰੇ ਪੁੱਛਦਾ ਵੀ ਕਿਹੜਾ ਕੌਂਸਲ ਤੁਹਾਡਾ ਕੰਮ ਨਹੀਂ ਕਰਾ ਰਿਹਾ। ਸਾਨੂੰ ਪਤਾ ਨਾ ਅਸੀਂ ਜਿਹੜਾ ਐਫਰਟ ਕਰ ਰਹੇ ਆ, ਉਹਨਾਂ ਦਾ ਸਾਨੂੰ ਕੌਂਸਲ ਨੂੰ ਪੁੱਛਣਾ ਆ ਵੀ ਕੀ ਕਰੀਏ, ਦੱਸੋ ਅਸੀਂ ਅਸੀਂ ਕੀ ਕਰੀਏ?
ਆਮ ਆਦਮੀ ਪਾਰਟੀ ਤੋਂ ਵੀ ਇਹ ਵਿਤਕਰਾ ਕੀਤਾ ਜਾ ਰਿਹਾ ਇਹਦਾ ਮਤਲਬ?
ਨਹੀਂ, ਬੀਜੇਪੀ ਤੋਂ ਆ ਜੀ। ਵਿਤਕਰਾ ਹੁਣ ਦੇਖੋ ਜੀ, ਇਹਦਾ ਉਹਨਾਂ ਨੂੰ ਪਤਾ ਪ੍ਰਸ਼ਾਸਨ ਨੂੰ, ਅਸੀਂ ਤਾਂ ਆਪਣੇ ਵੱਲੋਂ ਜੋ ਐਫਰਟ ਆ।
ਇਹ ਵਿਤਕਰਾ ਨਹੀਂ ਹੈਗਾ, ਇਹ ਵਿਤਕਰਾ ਨਹੀਂ ਹੈਗਾ,
ਵਿਤਕਰਾ
ਹਾਂ, ਜ਼ੁਲਮ ਹੈ,
ਇਹ ਜ਼ੁਲਮ ਵੀ ਨਹੀਂ ਹੈਗਾ। ਇਹ ਜਿਹੜੇ ਪਹਿਲੇ ਜਿਹੜੇ ਬੰਦੇ ਬੈਠੇ ਆ ਨਾ, ਤਾਨਾਸ਼ਾਹੀ ਵੀ ਅਸੀਂ ਮਤਲਬ ਕਿਸ ਜਿੱਦਾਂ ਕਹਿੰਦੇ ਨਾ ਕਰਪਸ਼ਨ ਚੱਲਦੀ ਆ ਰਹੀ ਹੈ, ਇਹ ਉਹਦੇ ਦਮ ਤੇ ਉਹਦੇ ਦਮ ਤੇ ਅਸੀਂ ਆਹ ਰੋਕ ਲਾਂਗੇ।
ਤਾਨਾਸ਼ਾਹੀ, ਤਾਨਾਸ਼ਾਹੀ ਹੈ। ਮਤਲਬ ਤੁਸੀਂ
ਇਹ ਹੁਣ ਨਹੀਂ ਰੁਕਣਾ। ਅਸੀਂ ਉਸ ਪਾਰਟੀ ਤੋਂ ਆਉਂਦੇ ਆ।
ਮਤਲਬ ਤੁਹਾਡੇ ਕੋਲ ਪੈਸੇ ਮੰਗ ਰਹੇ ਆ?
ਨਹੀਂ, ਪੈਸੇ ਕਾਹਦੇ ਮੰਗ ਰਹੇ ਜੀ? ਪੈਸੇ ਤਾਂ ਦੇਖੋ, ਜੇ ਆਹ ਚੀਜ਼ਾਂ ਚੱਲਦੀਆਂ ਪਈਆਂ, ਇਹ ਤਾਂ ਸਾਡੇ ਅਧਿਕਾਰੀਆਂ ਨੂੰ ਦੇਖਣਾ ਚਾਹੀਦਾ ਨਾ। ਇਹ ਪਹਿਲੇ ਵਾਂਗੂ ਅਸੀਂ ਕੰਮ ਨਹੀਂ ਚੱਲਣ ਦੇਣਾ। ਅਸੀਂ ਆਪਣੇ ਪਰਿਵਾਰ ਦੇ ਨਾਲ ਖੜੇ ਆ, ਡਟ ਕੇ ਸਾਥ ਦੇਵਾਂਗੇ। ਸਾਨੂੰ ਚਾਹੇ ਇਹ ਪੈਪਾਂ ਤੋੜਨੀਆਂ ਪੈ ਜੇ, ਬੰਦ ਕਰਨੀਆਂ ਪੈ ਜਾਣ, ਸੀਵਰੇਜ ਵਿੱਚ ਆਪ ਵੜ ਕੇ ਬੋਰੀਆਂ ਪਾਣੀਆਂ ਪੈ ਜਾਣ, ਅਸੀਂ ਕਰਕੇ ਰਵਾਂਗੇ। ਲੇਕਿਨ ਅਸੀਂ ਅਧਿਕਾਰੀਆਂ ਨੂੰ ਪਹਿਲ ਦਿੰਨੇ ਆ, ਇਹਨਾਂ ਦਾ ਹੱਲ ਕਰਕੇ ਦਿੱਤਾ ਜਾਵੇ। ਇਹ ਹੁਣ ਉਹ ਕੰਮ ਉਹ ਟਾਈਮ ਨਹੀਂ ਹੈਗਾ ਵੀ ਅਸੀਂ ਚੱਲਣ ਦੇਵਾਂਗੇ।
ਕੌਣ ਨੇ ਇੱਥੇ ਦੇ ਐਸਡੀਓ? ਕੌਣ ਨੇ?
ਐਸਡੀਓ ਸੰਦੀਪ ਸ਼ਰਮਾ ਜੀ ਆ।
ਸੰਦੀਪ ਸ਼ਰਮਾ ਜੀ ਨੇ।
ਹਾਂਜੀ।
ਇੱਥੇ ਸੁਖਦੀਪ ਜੀ ਨੇ ਸ਼ਾਇਦ।
ਨਹੀਂ, ਸੰਦੀਪ ਜੀ ਆ।
ਉਹ ਗੱਲਬਾਤ
ਇਹਨਾਂ ਮੈਂ ਤੁਹਾਨੂੰ ਦੱਸਦਾ, ਜਿਹੜੇ ਸਾਡੇ ਇੱਥੇ ਦੇ ਮੁਲਾਜ਼ਮ ਆ, ਉਹਨਾਂ ਦੀ ਕੋਈ ਕਮੀ ਨਹੀਂ। ਉਹ ਤਾਂ ਜਦੋਂ ਉਹਨਾਂ ਨੂੰ ਕਹਿੰਦੇ ਉਹ ਕੰਮ ਕਰਦੇ ਆ। ਗੱਲ ਤਾਂ ਹੁਣ ਵੱਡਿਆਂ ਤੇ ਆਂਦੀ ਪਈ ਆ, ਵੱਡਿਆਂ ਤੇ।
ਗੱਲ ਪਤਾ ਕੀ ਹੈ ਜੀ?
ਸੁਖਦੀਪ ਸਿੰਘ ਐਸਡੀਓ ਨਾਲ ਗੱਲਬਾਤ ਕਰਾਂਗੇ ਕਿ ਆਪਣਾ ਪੂਰਾ ਮਾਮਲਾ ਵਾ। ਸੁਖਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੁਖਦੀਪ ਜੀ, ਯੂਐਮਬੀ ਦੀ ਗੱਲ ਕਰ ਰਿਹਾ ਸੀਗਾ, Ludhiana Live ਤੋਂ ਜਰਨਲਿਸਟ।
ਹਾਂਜੀ ਸਾਹਿਬ।
ਬੰਬੇ ਟਾਇਰ ਗਲੀ ਦੇ ਵਿੱਚ ਸਰ ਮੈਂ ਮੌਜੂਦ ਹਾਂ। ਨਰਕ ਦੀ ਜ਼ਿੰਦਗੀ ਦੇ ਨਾਲ ਜੂਝ ਰਹੇ ਨੇ ਲੋਕ।
ਕਿਹੜਾ ਏਰੀਆ ਜੀ?
ਬੰਬੇ ਟਾਇਰ, ਵਾਰਡ ਨੰਬਰ ਨੌਂ ਤੇ ਦਸ।
ਨਹੀਂ, ਮੇਰੇ ਕੋਲ ਨਹੀਂ ਸਾਹਿਬ ਪੈਂਦਾ ਏਰੀਆ ਜੀ ਇਹ।
ਅੱਛਾ, ਕਿਹਦੇ ਕੋਲ ਪੈਂਦਾ ਜੀ ਇਹ?
ਇਹ ਸੰਦੀਪ ਸ਼ਰਮਾ ਐਸਡੀਓ ਜੀ, ਮੈਂ ਤਾਂ ਨੰਬਰ ਭੇਜ ਦਿੰਦਾ।
ਸੰਦੀਪ ਸ਼ਰਮਾ ਜੀ, ਠੀਕ ਹੈ ਜੀ।
ਠੀਕ ਹੈ।
ਤੁਸੀਂ ਫੋਨ ਲਾਓ ਜੀ, ਆਲੋ ਨੰਬਰ।
ਐਸਸੀ ਸਾਹਿਬ ਨੂੰ ਲਾਓ ਜੀ।
ਐਸਸੀ ਸਾਹਿਬ ਨੂੰ ਲਾਓ।
ਨੜਿਨਵੇਂ ਅੱਠ ਸੌ ਅਠਾਸੀ।
ਐਸਸੀ ਨੂੰ ਸੁਣ ਲੈਣਾ, ਮੈਂ ਐਸਡੀਓ ਨੂੰ ਲੈਣਾ।
ਰਵਿੰਦਰ ਗਰਗ ਨੂੰ ਲਾਓ ਨਾ ਜੀ, ਜਿਹੜਾ ਮੇਨ ਹੈੱਡ ਹੈ ਇਹਨਾਂ ਦਾ ਸਾਰਿਆਂ ਦਾ, ਐਸਡੀਓ ਤੋਂ ਐਕਸ਼ਨ ਤੋਂ ਵੀ ਉੱਤੇ ਆ, ਉਹਨੂੰ ਪੁੱਛੋ।
ਕੌਣ ਆ ਉਹ? ਅੱਛਾ,
Double nine double eight two
ਹਾਂਜੀ
double nine triple eight double nine triple eight two zero eight four zero eight four zero.
ਹਾਂਜੀ, two zero
Ravinder Garg ji ਨੇ, ਐਸਸੀ ਨੇ ਇਹ।
ਰਵਿੰਦਰ।
ਉਹ ਕਿਸੇ ਦੂਜੀ ਕਾਲ 'ਤੇ ਵਿਅਸਤ ਹੈ। ਕਿਰਪਾ ਕਰਕੇ ਇੰਤਜ਼ਾਰ।
Hello.
Principal Inderjit Kaur mayor mayor madam ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਉਂ ਨਹੀਂ ਇਹਨਾਂ ਦਾ ਸਮੱਸਿਆ ਦਾ ਹੱਲ ਹੋ ਪਾ ਰਿਹਾ। ਅ, ਸਤਿ ਸ਼੍ਰੀ ਅਕਾਲ ਮੈਮ, ਯੁਵਮ ਬੇਰੀ ਗੱਲ ਕਰ ਰਹੇ ਹਾਂ ਜੀ Ludhiana Live ਤੋਂ।
ਹਾਂਜੀ ਵੀਰ ਜੀ।
ਮੈਮ ਨਾਲ ਗੱਲ ਹੋ ਸਕਦੀ ਹੈ?
ਮੈਂ ਨਾ ਮੀਟਿੰਗ 'ਚ ਨਹੀਂ ਜੀ ਥੋੜ੍ਹੇ ਜਿਹੇ, ਤੇ ਪੰਦਰਾਂ ਕੁ ਮਿੰਟ ਤੱਕ ਫ੍ਰੀ ਹੋ ਲੈਂਦੇ ਨੇ, ਫਿਰ ਗੱਲ ਕਰਾ ਦੂੰਗਾ ਜੀ ਤੁਹਾਡੀ।
ਨਹੀਂ ਨਹੀਂ, ਲਾਈਵ ਦੇਖ ਰਹੇ ਜੀ ਦਰਸ਼ਕ, ਕਿਉਂਕਿ ਇੱਥੇ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਆ ਜੀ ਤੇ ਕਾਫੀ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਹੋ ਰਹੀ ਹੈ।
ਕਰਵਾ ਦਾਂਗੇ ਗੱਲ, ਵੇਟ ਕਰ ਲਓ।
ਲਾਈਵ ਚੱਲਦਾ ਸਰ, ਹੁਣੀ ਕਰਵਾ ਸਕਦੇ ਹੋ? ਹੁਣੀ ਅ, ਲੋਕ ਕਾਫੀ ਸੁ- ਅ, ਜਾਣਨਾ ਚਾਹ ਰਹੇ ਕਿ ਹੁਣੀ ਹੱਲ ਹੋ ਪਾ ਰਿਹਾ।
ਵੇਟ ਕਰ ਲਓ ਜੀ, ਵੇਟ ਕਰ ਲਓ ਪੰਜ ਕੁ ਮਿੰਟ ਜੀ।
ਹਾਂਜੀ,
ਪੰਜ ਕੁ ਮਿੰਟ ਵੇਟ ਕਰ ਲਓ ਜੀ, ਕਰਾ ਦਿੰਦਾ ਜੀ ਗੱਲ।
ਮਤਲਬ ਸਰ ਇੱਥੇ ਕਿਸੇ ਦੀ ਜਾਨ ਚਲ ਜਾਵੇ, ਫਿਰ ਪੰਜ ਮਿੰਟ ਬਾਅਦ ਫਿਰ ਉਹ ਆਊਗੇ।
ਕਰਾ ਦਿੰਦਾ ਜੀ ਗੱਲ, ਕਰਾ
ਇੱਥੇ ਕੈਂਸਰ ਦੇ ਨਾਲ ਕੈਂਸਰ ਦੇ ਨਾਲ ਜੂਝ ਰਹੇ ਨੇ ਲੋਕ ਬਿਮਾਰੀਆਂ ਨਾਲ, ਦੁਬਾਰਾ ਫਿਰ ਉਹ ਅ, ਅ, ਕੀ ਜ਼ਿੰਦਗੀ ਜੇ ਇੱਕ ਵਾਰੀ ਚਲੀ ਗਈ ਕਿਸੇ ਦੀ ਵਾਪਸ ਆ ਸਕਦੀ ਹੈ?
ਕਰਾ ਦਿੰਦਾ ਸਰ, ਕਰਾ ਦਿੰਦਾ ਜੀ ਗੱਲ, ਕਰਾ ਦਿੰਦਾ ਜੀ।
ਕਿੰਨੀ ਦੇਰ ਚ ਕਰਾ ਰਹੇ ਹੋ ਸਰ? ਹੁਣੀ ਕਰਵਾ ਰਹੇ ਹੋ? ਲੋਕ ਇੱਥੇ ਅ, ਤਰਾਹੀ ਤਰਾਹੀ ਕਰ ਰਹੇ ਨੇ।
ਹੁਣ
ਕਰਾ ਦਿੰਦਾ ਜੀ ਗੱਲ, ਕਰਾ ਦਿੰਦਾ, ਕਰਾ ਦਿੰਦਾ ਸਰ, ਇੱਕ ਮਿੰਟ ਵੇਟ ਕਰ ਲਓ, ਕਰਾ ਦਿੰਦਾ ਜੀ।
ਹਾਂਜੀ, ਨਹੀਂ ਲਾਈਨ ਤੇ ਹੀ ਆ ਸਰ, ਅਸੀਂ ਸਾਰੇ ਮੁਹੱਲੇ ਵਾਲੇ ਇੱਥੇ ਖੜੇ ਨੇ, ਕੌਂਸਲਰ ਇੱਥੇ ਖੜੇ, ਮੌਜੂਦਾ ਕੌਂਸਲਰ ਜਿਹੜੇ ਹੈਗੇ ਨੇ ਗਰਗ ਜੀ ਇੱਥੇ ਮੌਜੂਦ ਨੇ, ਉਹ ਬਤਰਾ ਜੀ, ਸੌਰੀ ਬਤਰਾ ਜੀ।
ਠੀਕ ਠੀਕ ਹੈ, ਕਰਾ ਕਰਾ ਦਿੰਦਾ।
ਕਿੰਨੀ ਦੇਰ ਚ ਕਰਾ ਰਹੇ ਹੋ ਸਰ? ਇੱਕ ਮਿੰਟ ਲਾਈਨ ਤੇ ਰਹਿ ਕੇ ਕਰਾਓ ਸਰ ਹੁਣੀ। ਸੋ ਬਿਲਕੁਲ ਉਹਨਾਂ ਦੇ ਆ ਸਤਿ ਸ਼੍ਰੀ ਅਕਾਲ ਮੈਮ, ਯੁਵਮ ਬੇਰੀ ਗੱਲ ਕਰ ਰਿਹਾ ਜੀ।
ਹਾਂਜੀ ਜੋਬਮ ਜੀ। ਜੋਬਮ ਜੀ, ਮੇਅਰ ਸਾਹਿਬ ਦੀ ਮੀਟਿੰਗ ਚੱਲਦੀ ਪਈ ਆ, ਕੋਈ ਜ਼ਰੂਰੀ ਹੈ ਤਾਂ ਮੈਨੂੰ ਦੱਸੋ, ਹੁਕਮ ਕਰੋ।
ਸਰ ਬੰਬੇ ਟਾਇਰ ਦੀ ਗਲੀ ਦੇ ਵਿੱਚ ਐ- ਐਡਾ ਐਡਾ ਨਰਕ ਪਿਆ ਹੋਇਆ, ਪਾਣੀ ਐਡਾ ਖੜਿਆ ਹੋਇਆ, ਲੋਕਾਂ ਦੋ ਵਿਅਕਤੀਆਂ ਦੀ ਮੌਤ ਵੀ ਹੋ ਗਈ ਹੈ ਕੈਂਸਰ ਦੇ ਨਾਲ, ਜੂਝ ਰਹੇ ਨੇ, ਨਰਕ ਦੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਇਹ ਇਹ ਕਿਸ ਤਰ੍ਹਾਂ ਦਾ ਸਰ ਸਿਸਟਮ ਹੈਗਾ? ਸਿਸਟਮ ਨਹੀਂ ਸਮਝ ਆ ਰਿਹਾ।
ਇਹ ਕੱਲ ਇੱਥੇ ਵਾਰਡ ਦੇ ਕੌਂਸਲਰ ਆਏ ਸੀ ਸਾਡੇ ਕੋਲ, ਉਹਨਾਂ ਨੂੰ ਅਸੀਂ ਦਿਖਾਤਾ ਕਿ ਸੁਪਰ ਸੈਕਸ਼ਨਾਂ ਪਾਸ ਨੇ, ਇੱਕ ਅੱਧੇ ਦਿਨ ਦੇ ਵਿੱਚ ਮੇਰੇ ਖਿਆਲ 'ਚ ਅੱਜ ਰਾਤ ਨੂੰ ਹੀ ਸੁਪਰ ਸੈਕਸ਼ਨਾਂ ਲੱਗ ਜਾਣਗੀਆਂ।
ਹੂੰ
ਡਾਈਂਗਾ ਦਾ ਪਾਣੀ ਥੋੜ੍ਹਾ ਬਾਹਰ ਆ ਰਿਹਾ ਸੀ, ਉਹਨਾਂ ਤੇ ਰੋਕ ਲਾ ਦਿੱਤੀ ਗਈ ਆ ਤੇ ਜਿੱਦਾਂ ਹੀ ਹੁਣ ਸੁਪਰ ਸੈਕਸ਼ਨ ਲੱਗਣਗੀਆਂ, ਉਹ ਲਾਈਨ ਦੀ ਸਫਾਈ ਹੋ ਜਾਊਗੀ, ਲਾਈਨ ਪ੍ਰੋਪਰਲੀ ਚੱਲਣ ਲੱਗ ਜਾਊਗੀ, ਬਸ ਇੱਕ ਦੋ ਦਿਨ ਦੀ ਗੱਲ ਹੈ।
ਹੂੰ ਪਰ ਪਰ ਸਰ ਤੁਹਾਡੇ ਐਸਡੀਓ ਸਾਹਿਬ ਤਾਂ ਕਹਿ ਰਹੇ ਕਿ ਲਾਈਨਾਂ ਦੀ ਸਫਾਈ ਹੋਈ ਹੋਈ ਹੈ, ਕੋਈ ਚੱਕਰ ਨਹੀਂ ਹੈਗਾ।
ਕਿਹੜਾ ਐਸਡੀਓ ਕਹਿ ਰਿਹਾ ਜੀ?
ਸੰਦੀਪ ਸ਼ਰਮਾ ਜੀ।
ਲੋ ਸੰਦੀਪ ਨੂੰ ਲੋ ਜੀ ਕਾਨਫਰੰਸ ਕਾਲ ਤੇ।
ਸਰ ਤੁਸੀਂ ਲਓ ਨਾ ਜੀ, ਅਸੀਂ ਤਾਂ ਗੱਲ ਕੀਤੀ ਹੈ ਫੋਨ ਤੇ।
ਉਹਨੂੰ ਸੰਦੀਪ।
ਮਤਲਬ ਕਿ ਲੋਕਾਂ ਦੇ ਨਾਲ ਝੂਠ ਬੋਲਿਆ ਜਾ ਰਿਹਾ ਸਰ?
ਬੇਰੀ ਸਾਹਿਬ, ਅੱਜ ਤੱਕ ਆਪਾਂ ਕਦੇ ਝੂਠ ਬੋਲਿਆ ਕਿਸੇ ਨੂੰ?
ਹਾਂਜੀ ਹਾਂਜੀ।
ਦੱਸੋ ਤੁਸੀਂ।
ਨਹੀਂ, ਝੂਠ ਤਾਂ ਨਹੀਂ ਬੋਲਿਆ ਸਰ, ਪਰ ਲੋਕ ਜਿਹੜੇ ਕੀ ਇਹ ਬਿਮਾਰ, ਤੁਸੀਂ ਇੱਕ ਮਿੰਟ ਇੱਥੇ ਖੜ ਕੇ ਦੇਖੋ ਘੰਟਾ ਕੀ ਪੰਜ ਮਿੰਟ।
ਮੈਨੂੰ ਪਤਾ ਆ ਮੇਅਰ ਸਾਹਿਬ ਇਹਦੇ ਬੇਰੀ ਸਾਹਿਬ, ਮੇਅਰ ਸਾਹਿਬ ਵਾਰਡ ਦੇ ਵਿੱਚ ਖੁਦ ਹੋ ਕੇ ਗਏ ਨੇ।
ਹਾਂਜੀ।
ਤੁਸੀਂ ਇੱਥੇ ਦੇ ਮੌਜੂਦਾ ਕੌਂਸਲਰ ਨੂੰ ਪੁੱਛੋ, ਆਮ ਆਦਮੀ ਪਾਰਟੀ ਸਾਰੇ।
ਨਹੀਂ ਨਹੀਂ, ਮੰਨ ਗਏ ਸਰ, ਮੌਜੂਦਾ ਮੈਮ ਹੋ ਕੇ ਗਏ ਨੇ। ਜੇ ਇੱਕ ਵਾਰੀ ਮੇਅਰ ਮੈਡਮ ਹੋ ਜਾਣ ਤੇ ਅਧਿਕਾਰੀ ਤੁਰੰਤ ਕੰਮ ਕਰਨ, ਐਕਟਿਵ ਹੋਣ। ਇੱਥੇ ਤਾਂ ਸਰ ਅ, ਲੋਕਾਂ ਵੱਲੋਂ ਕਿਹਾ ਜਾ ਰਿਹਾ ਦੋ ਤੋਂ ਤਿੰਨ ਤਿੰਨ ਪਾਣੀ ਜਾਂਦਾ ਜ਼ਰੂਰ ਆ, ਫਿਰ ਵਾਪਸ ਫਿਰ ਆ ਜਾਂਦਾ ਵਾ।
ਸੰਦੀਪ ਸ਼ਰਮਾ ਐਸਡੀਓ ਆਪਣਾ ਜਿਹੜਾ ਸੈਂਟਰ ਦਾ। ਇੱਕ ਮਿੰਟ ਹੋਲਡ ਰੱਖੋ ਫਿਰ, ਮੈਂ ਉਹਨੂੰ ਲੈ ਰਿਹਾ ਕਾਨਫਰੰਸ ਤੋਂ।
ਤੁਸੀਂ ਜਿਸ ਵਿਅਕਤੀ ਨਾਲ
ਤਾਂ ਬਿਲਕੁਲ ਅ, ਜਿਹੜੇ ਐਸਡੀਓ ਸੰਦੀਪ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕੀਤੀ ਜਾਏਗੀ। ਤੁਹਾਨੂੰ ਦਿਖਾਇਆ ਸੀਗਾ ਕਿ ਪਿਛਲੇ ਜਿਹੜੇ ਐਸਡੀਓ ਸੰਦੀਪ ਦੇ ਨਾਲ ਵੀ ਗੱਲਬਾਤ ਕੀਤੀ ਸੀਗੀ, ਉਹਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਸੀਗਾ ਕਿ ਅ, ਪਾਈਪਾਂ ਬਿਲਕੁਲ ਸਾਫ਼ ਨੇ, ਜਿਹੜੀਆਂ ਲਾਈਨਾਂ ਨੇ ਉਹ ਬੰਦ ਪਈਆਂ ਨੇ, ਇਹੀ ਕਿਹਾ ਗਿਆ ਸੀ।
ਬਿਲਕੁਲ ਜੀ, ਸਾਫ਼ ਆ ਲਾਈਨਾਂ, ਬਿਲਕੁਲ ਸਾਫ਼ ਆ। ਇਹ ਪਾਣੀ ਤਾਂ ਹੀ ਉਧਰ ਜਾਂਦਾ ਵਾ।
ਹੂੰ
ਜੇ ਜੇ ਇੱਥੋਂ ਆਪਾਂ ਜਿਹੜੀ ਪੰਪਿੰਗ ਕਰਾਉਂਦੇ ਆ, ਜੇ ਲਾਈਨਾਂ ਸਾਫ਼ ਆ ਤਾਂ ਹੀ ਪਾਣੀ ਜਾ ਰਿਹਾ।
ਹੂੰ
ਜੇ ਸੀਵਰੇਜ ਭਰਿਆ ਹੁੰਦਾ ਤੇ ਪਾਣੀ ਨਾ ਜਾਂਦਾ।
ਉਹ ਬਿਲਕੁਲ ਅ, ਜ਼ਰੂਰ ਹੁਣ ਹੁਣ ਇੱਥੇ ਗੱਲਬਾਤ ਜ਼ਰੂਰ ਕੀਤੀ ਜਾਵੇਗੀ ਤੇ ਗੱਲਬਾਤ ਕਰਨ ਦੇ ਦੌਰਾਨ ਹੁਣ ਅੱਗੇ ਵੀ ਜਿਹੜੀ ਕੀ ਹੈ ਜਾਣਕਾਰੀ ਤੁਹਾਨੂੰ ਦਿੱਤੀ ਜਾਏਗੀ, ਕਿਉਂਕਿ ਨਰਕ ਦੀ ਜ਼ਿੰਦਗੀ ਦੇ ਨਾਲ ਜੂਝ ਰਹੇ ਲੋਕ।
जिस व्यक्ति से बात कर रहे हैं उन्होंने आपके कॉल को होल्ड पर रखा है। कृपया लाइन पर बने रहिए। The person you are speaking with has put your call on hold.
ਤਸਵੀਰਾਂ ਤੁਸੀਂ ਦੇਖੀਆਂ ਨੇ ਕਿਸ ਤਰ੍ਹਾਂ
ਆ ਆਟੋ ਆ ਗਿਆ, ਗੱਡੀ ਆ ਗਈ, ਤੁਹਾਨੂੰ ਦਿਖਾਵਾਂ ਇੱਧਰ ਆ।
ਕਿਸ ਤਰ੍ਹਾਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਲੋਕਾਂ ਦੀਆਂ ਹੋ ਰਹੀਆਂ ਇੱਥੇ ਨੇ। ਲੋਕ ਇੱਥੇ ਕੰਮ ਕਰਦੇ ਨੇ, ਮਹਿਲਾਵਾਂ ਇੱਥੇ ਹੈਗੀਆਂ ਨੇ, ਕਾ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ। ਅ, ਹਾਂਜੀ।
ਹਾਂਜੀ ਸ਼ੁਭਮ ਜੀ, ਆ ਮੇਰੇ ਨਾਲ ਸੰਦੀਪ ਜੀ ਐਸਡੀਓ ਸਾਹਿਬ ਆਪਣੇ ਕਾਨਫਰੰਸ ਕਾਲ ਤੇ ਨੇ।
ਜੀ।
ਐਸਡੀਓ ਸਾਹਿਬ, ਦੱਸੋ, ਸੁਪਰ ਸੈਕਸ਼ਨ ਆਪਣੀ ਪਰਸੋਂ ਗਲਤ ਹੋਈ ਹੈ ਕਿ ਪਾਸ ਹੋ ਗਈ ਹੈ ਜੀ ਇੱਥੇ ਦੀ?
ਹਾਂਜੀ, ਉਹ ਅਗਲੀ ਸਰ ਅਗਲੇ ਪਾਸੇ ਹੋ ਗਈ ਹੈ। ਮੈਂ ਜੀ ਇਹਨਾਂ ਨਾਲ ਗੱਲ ਹੋਈ ਹੈ ਪਹਿਲਾਂ ਸੀ। ਹੈਲੋ, ਇਹਨਾਂ ਨੂੰ
ਹਾਂਜੀ
ਹਾਂਜੀ ਹਾਂਜੀ ਹਾਂਜੀ।
ਦੱਸਿਆ ਲਾਈਨ ਚਾਰਜ ਲਾਈਨ ਚਾਰਜ ਹੋਣ ਕਰਕੇ ਦਿੱਕਤ ਆ ਰਹੀ ਹੈ, ਏਰੀਆ ਥੋੜ੍ਹਾ ਜਿਹਾ ਅੰਦਰੋਂ ਡਾਊਨ ਹੈ, ਤਾਂ ਅੰਦਰ ਗਲੀਆਂ 'ਚ ਪਾਣੀ ਭਰ ਰਿਹਾ ਆ।
ਹਾਂਜੀ। ਹਾਂਜੀ।
ਅਗਲੇ ਪਾਸੇ ਸੁਪਰ ਸੈਕਸ਼ਨ ਦਾ ਵੀ ਕੰਮ ਚੱਲ ਰਿਹਾ ਸਰ, ਜਲੰਧਰ ਬਾਈਪਾਸ ਤੋਂ ਪਿਛਲੇ ਪਾਸੇ ਨੂੰ, ਉਹ ਦੋ ਚਾਰ ਦਿਨਾਂ ਤੱਕ ਉਹ ਵੀ ਹੋ
ਨਹੀਂ, ਪਰ ਸਰ ਸਾਨੂੰ ਇਹ ਇਸ ਬਾਰੇ ਕਿਉਂ ਨਹੀਂ ਜਾਣਕਾਰੀ ਦਿੱਤੀ ਕਿ ਤੁਸੀਂ?
ਜੀ। ਸਰ, ਤੁਸੀਂ ਮੇਰੇ ਤੋਂ ਏਰੀਆ ਦਾ ਪੁੱਛਿਆ ਸੀਗਾ ਨਾ ਕਿ ਲ- ਦਿੱਕਤ ਆ ਰਹੀ ਹੈ, ਮੈਂ ਉਹੀ ਤੁਹਾਨੂੰ ਦੱਸਿਆ ਕਿ ਹਾਂਜੀ ਏਰੀਆ ਚਾਰਜ।
ਸਰ ਮੈਂ ਤਾਂ ਤੁਹਾਨੂੰ ਇਹੀ ਪੁੱਛਣਾ, ਪਰ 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 ਮੈਨੂੰ ਪਰ ਮੈਨੂੰ ਮੇਅਰ ਅ, ਮੇਅਰ ਮੈਡਮ ਦੇ ਜਿਹੜੇ ਗੱਲ ਕਰ ਰਹੇ ਨੇ, ਉਹਨਾਂ ਤੋਂ ਪਤਾ ਲੱਗ ਰਿਹਾ ਕਿ ਸੁਪਰ ਸੈਕਸ਼ਨ ਜਿਹੜੀਆਂ ਪਾਸ ਕੀਤੀ ਗਈਆਂ ਨੇ।
ਸਰ ਹਾਂਜੀ, ਉਹ ਅਗਲਾ ਏਰੀਆ ਨਾ ਨਾਲ ਦੇ ਐਸਡੀਓ ਸਾਹਿਬ ਸੁਖਦੀਪ ਜੀ ਨੇ, ਉੱਧਰ ਕੰਮ ਚੱਲਦਾ ਪਿਆ ਜੀ।
ਸ਼ੁਭਮ ਜੀ, ਸ਼ੁਭਮ ਜੀ, ਗੱਲ ਪਤਾ ਕੀ ਹੁੰਦੀ, ਇੱਕ
ਹਾਂਜੀ ਹਾਂਜੀ ਸਰ।
ਸਰ ਅਗਲਾ।
ਤਾਂ ਬਰਸਾ- ਬਰਸਾਤ ਬਹੁਤ ਜ਼ਿਆਦਾ ਸ਼ੁਰੂ ਹੋਣ ਕਰਕੇ ਨਾ ਸੁਪਰ ਸੈਕਸ਼ਨਾਂ ਆਪਾਂ ਬਸਤੀ ਲਾਈਆਂ, ਕਈ ਵਾਰ ਕਈ ਵਾਰ ਰੋਕਾ ਲਾਇਆ, ਕੱਢਣਾ ਪੈ ਗਿਆ, ਉਹਦੇ ਕਰਕੇ ਪ੍ਰੋਬਲਮ ਆ ਗਈ।
ਜੀ। ਜੀ।
ਹੁਣ ਰੈਗੂਲਰ ਕੰਮ ਚੱਲੂਗਾ, ਬਸ ਆ ਦੋ ਚਾਰ ਪੰਜ ਦਿਨ ਦੀ ਗੱਲ ਆ, ਸਾਰਾ ਕੁਝ ਸਮੂਥ ਹੋ ਜਾਊਗਾ ਜੀ।
ਤੇ ਸਰ ਅ, ਕਿੰਨੀ ਕੁ ਦੇਰ ਤੱਕ ਇਹ ਲੋਕਾਂ ਨੂੰ ਨਰਕ ਦੇ ਨ-
ਪੂਰੇ Ludhiana ਜੀ, ਜਿੱਥੇ ਲੁਧਿਆਣੇ ਦੇ ਕਿਸੇ ਵੀ ਖੂੰਜੇ 'ਚ ਪਾਣੀ ਖੜਾ ਹੋਊਗਾ, ਦੋ ਚਾਰ ਪੰਜ ਦਿਨ ਦੇ ਵਿੱਚ ਤੁਹਾਨੂੰ ਪਾਣੀ ਨਹੀਂ ਦਿਖੂਗਾ ਰੋਡ ਦੇ ਉੱਤੇ ਜੀ। ਬਾਕੀ ਜੇ ਕੋਈ ਢੱਕਣ ਨੋਰਮਲ ਬੰਦ ਹੋ ਜਾਵੇ, ਚਲੋ ਕੰਪਲੀਟ ਆਪਾਂ ਮੰਨ ਸਕਦੇ ਹਾਂ, ਏਦਾਂ ਨਹੀਂ ਖੜਾ ਹੋਊ।
ਇਹ ਜਿੰਨੇ ਵੀ ਲੋਕ ਖੜੇ ਆ ਸਰ, ਮੇਰੇ ਨਾਲ ਹੀ ਖੜੇ ਨੇ, ਸਾਰੇ ਸੁਣ ਰਹੇ ਨੇ, ਤੁਹਾਡੀ ਆਵਾਜ਼ ਸੁਣ ਰਹੇ ਨੇ। ਆਸ਼ਵਾਸਨ ਦੇ ਰਹੇ ਹੋ ਇਹਨਾਂ ਨੂੰ?
ਮੈਂ ਤਾਂ ਹੀ ਤੁਹਾਨੂੰ ਦੱਸੋ ਜੀ, ਮੈਂ ਤਾਂ ਔਨ ਰਿਕਾਰਡ ਬੋਲ ਰਿਹਾ ਜੀ, ਦੱਸੋ ਜੀ।
ਚਲੋ, ਔਨ ਰਿਕਾਰਡ ਹੈ ਸਰ, ਹੋ ਜਾਊਗਾ ਦੋ ਦਿਨਾਂ 'ਚ ਕੰਮ?
ਦੋ ਚਾਰ ਦਿਨਾਂ 'ਚ ਹਾਂਜੀ, ਸੁਪਰ ਸੈਕਸ਼ਨ ਲੱਗਿਆ, ਦੇਖੋ ਉਹਨੂੰ ਵਨ ਬਾਏ ਵਨ ਢੱਕਣ ਸਾਫ਼ ਕਰਨ ਟਾਈਮ ਲੱਗਦਾ ਤੁਸੀਂ ਵੀ ਸਮਝਦੇ ਹੋ, ਸੁਪਰ ਸੈਕਸ਼ਨ ਜਦੋਂ ਹੋਲ ਉਹ ਪੂਰਾ ਹੋਲ ਹੀ ਸਾਫ਼ ਕਰਕੇ ਆਂਦੀ ਆ।
ਜੀ। ਜੀ।
ਹਾਂ, ਲੱਗਿਆ ਹੋਇਆ ਜੀ।
ਉਹ ਸਾਰੀ ਲਾਈਨ ਹੀ ਚੇਂਜ ਸਾਫ਼ ਹੋਣੀ ਹੈ।
ਪਰ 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 ਸਰ, ਥੋੜਾ ਐਸਡੀਓ ਸਾਹਿਬ ਨੂੰ ਵੀ ਨੌਲੇਜ ਦੇ ਦਿਆ ਕਰੋ ਕਿ ਕੀ ਗੱਲਬਾਤ ਹੁੰਦੀ ਹੁੰਦੀ ਹੈ।
ਸਰ, ਇਹ ਇੱਦਾਂ ਹੈ ਨਾ ਜੀ, ਏਰੀਆ ਅਲੱਗ-ਅਲੱਗ ਡਿਵਾਈਡਡ ਨੇ ਸਰ।
ਓਕੇ।
ਅਲੱਗ-ਅਲੱਗ, ਹੁਣ ਉਹ ਅਗਲੇ ਪਾਸੇ ਚੱਲਦੀ ਹੈ ਲਾਈਨ, ਇਹ ਅੱਗੇ ਨੂੰ ਹੀ ਕਨੈਕਟਡ ਆ ਸਾਰੀ।
ਐਸਡੀਓ ਸਾਹਿਬ, ਤੁਹਾਡੇ ਵੱਲੋਂ ਸਾਨੂੰ ਇਹ ਬਿਆਨ ਦਿੱਤੇ ਗਏ ਸੀਗੇ ਕਿ ਲਾਈਨ ਸਾਫ਼ ਹੈ, ਪਾਣੀ ਜਿਹੜਾ ਕੀ ਹੈ ਉਹ ਪ-
ਜੀ ਸਰ, ਲਾਈਨ ਮੈਂ ਬੋਲਿਆ ਜੀ, ਲਾਈਨ ਚਾਰਜ ਹੈ ਸਰ।
ਹਾਂ, ਕੀ ਬੋਲਿਆ ਗਿਆ ਸੀਗਾ?
ਚਾਰਜ ਬੋਲਿਆ ਗਿਆ ਸੀ। ਲਾਈਨ ਚਾਰਜ ਹੋ ਚਾਰਜ ਚਾਰਜ ਹੈ ਸਰ, ਪਾਣੀ ਨਾਲ ਚਾਰਜ, ਚਾਰਜਿੰਗ ਚਾਰਜਿੰਗ
ਲਾਈਨ ਨਾ ਚਾਰਜ ਦਾ ਮਤਲਬ ਇਹ ਹੁੰਦਾ ਸ਼ੁ- ਸ਼ੁਭਮ ਜੀ, ਲਾਈਨ ਜਦੋਂ ਓਵਰ ਹੋ ਜਾਂਦੀ ਆ ਨਾ, ਜਿਹੜਾ ਗਾਰ ਹੁੰਦੀ ਆ ਉਹ ਉਹ ਥੱਲੇ ਆ ਜਾਂਦੀ ਆ ਤੇ ਪਾਣੀ ਉੱਪਰ ਆ ਜਾਂਦਾ, ਉਹਨੂੰ ਅਸੀਂ ਚਾਰਜ ਕਹਿ ਦਿੰਦੇ ਆ ਕਿ ਲਾਈਨ ਓਵਰ ਚੱਲਦੀ ਹੈ,
ਓਕੇ।
ਓਵਰ ਚੱਲ।
ਉਹਦੇ ਕਰਕੇ ਚੱਲਦੀ, ਗਾਰ ਕਰਕੇ।
ਪਰ ਪਰ ਸਰ, ਮਹੀਨਾ ਹੋ ਗਿਆ ਇਹਨਾਂ ਨੂੰ ਇਹੀ ਅ, ਸਮੱਸਿਆ ਨਾਲ ਜੂਝ ਰਹੇ।
ਉਹ ਬ- ਬਾਈ ਜੀ, ਵੀਰ ਜੀ, ਜੁਬਮ ਜੀ, ਮੈਂ ਦੱਸਦਾ ਰਿਹਾ, ਜਿਹੜੀ ਬਰਸਾਤ ਕਰਕੇ ਆਪਾਂ ਰੋਕਾ ਲਾਉਂਦੇ ਸੀ, ਨਾਲੇ ਬਰਸਾਤ ਆ ਜਾਂਦੀ ਸੀ, ਉੱਥੇ ਰੋਕਾ ਖੋਲ੍ਹਣਾ ਪੈਂਦਾ, ਸੋਲਾਂ ਘੰਟੇ ਲੱਗਦੇ ਰੋਕਾ ਲਾਉਣ ਨੂੰ।
ਹੂੰ।
ਜਦੇ ਬਰਸਾਤ ਆ ਜਾਂਦੀ ਹੈ, ਜੇ ਪਾਣੀ ਬਰ- ਆਪਾਂ ਰੋਕਾ ਖੋਲ੍ਹਦੇ ਨਹੀਂ ਤਾਂ ਪਾਣੀ ਨਹੀਂ ਜਾਂਦਾ ਕਿਤੇ ਜੀ ਸ਼ਹਿਰ ਦਾ।
ਜੀ। ਚਲੋ, ਹੁਣ ਇਹ ਇਹਨਾਂ ਦਾ ਹੱਲ ਹੋ ਜਾਏਗਾ ਸਰ ਜਲਦ ਤੋਂ ਜਲਦ?
ਹਾਂਜੀ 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 ਹਾਂ, ਜਲਦੀ ਤੋਂ ਜਲਦੀ।
ਤੇ ਸਰ, ਦੁਬਾਰਾ ਲਾਂਭਾ ਤਾਂ ਨਹੀਂ ਦੇਣਾ ਪਏਗਾ ਇਹਨਾਂ ਨੂੰ, ਕੌਂਸਲਰ ਨੂੰ?
ਨਹੀਂ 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 ਨਹੀਂ।
ਚਲੋ ਸਰ, ਆਪਣਾ ਸ਼ੁਭ ਨਾਮ ਕੀ ਸੀਗਾ?
ਮੈਂ ਹਰਮਿੰਦਰ ਗੱਲ ਕਰ ਰਿਹਾ ਸੀ, ਮੇਅਰ ਸਾਹਿਬ ਦਾ ਪੀਏ ਜੀ।
ਹਰਮਿੰਦਰ ਜੀ, ਠੀਕ ਹੈ ਜੀ। ਆ ਬਿਲਕੁਲ, ਹਰਮਿੰਦਰ ਜੀ ਵੱਲੋਂ ਆਸ਼ਵਾਸਨ ਬਿਲਕੁਲ ਦਿੱਤਾ ਗਿਆ ਵਾ ਕਿ ਜਲਦ ਤੋਂ ਜਲਦ ਜਿਹੜਾ ਕੀ ਆ ਹੱਲ ਹੋ ਦ- ਦਿਖਾਈ ਦਿੰਦਾ ਜ਼ਰੂਰ ਦੇਗਾ। ਦੋ ਦਿਨਾਂ ਦੇ ਜਾਂ ਚਾਰ ਦਿਨਾਂ ਦੇ ਵਿੱਚ ਇਹ ਜਿਹੜੀ ਨਰਕ ਦੀ ਜਿੰਦੀ ਜ਼ਿੰਦਗੀ ਲੋਕ ਜੀ ਰਹੇ ਨੇ, ਇਹ ਇਹ ਗੰਦਾ ਪਾਣੀ ਜਿਹੜਾ ਕਿ ਲੋਕ ਜੀ ਰਹੇ ਨੇ, ਇੱਥੇ ਰਹਿੰਦੇ ਪਏ ਨੇ ਨਿਵਾਸੀ, ਉਹਨਾਂ ਨੂੰ ਜਲਦ ਇਸ ਤੋਂ ਰਾਹਤ ਮਿਲੇਗੀ। ਕੁਝ ਮਹਿਲਾਵਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਅੱਛਾ, ਕਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਬੈਕ ਵੱਜ ਰਿਹਾ ਪਾਣੀ ਦੀ?
हाँ जी, ਸਾਡੇ ਪੂਰਾ ਕਿਚਨ तक बैक ਆਂਦਾ है पानी। अगर वहाँ से नहीं आएगा तो ये गटर सारे यहाँ से बैक बजना शुरू हो जाएगा। वो कह रहे हैं ना कि पाइप्स भरी हुई है या खाली है। खाली है तो फिर भरी हुई है तो सारी तरफ पानी होना चाहिए ना, सिर्फ इसी गली में क्यों पानी है जहाँ पर डाइंग है?
ਹੂੰ।
सिंपल सी बात है ना। पाइप कह रही है भरी हुई है तो भरी फिर पूरी गली तो सूखी पड़ी है, सिर्फ एक यही गली गीली है ना, यहीं पानी है क्यों?
ਬੱਚਿਆਂ ਨੂੰ ਕਿੰਨੇ ਕੁ ਪਰੇਸ਼ਾਨੀ ਆਉਂਦੀ ਜੀ?
ਬੱਚੇ ਜੀ ਸਾਡੇ ਰਹਿੰਦੇ ਹੀ ਅੰਦਰ ਹੈ, ਸਾਰਾ ਦਿਨ ਫੋਨ ਤੇ ਹੀ ਹੁੰਦੇ ਆ, ਬਾਹਰ ਸਾਈਕਲ ਵੀ ਨਹੀਂ ਚਲਾ ਸਕਦੇ।
ਅੱਛਾ, ਕੋਈ ਐਕਟੀਵਿਟੀ ਹੋਰ ਨਹੀਂ ਕਰ ਸਕਦੇ?
ਹਾਂਜੀ। ਕੁਛ ਵੀ ਨਹੀਂ, ਅਸੀਂ ਬਾਹਰ ਅਸੀਂ ਆਪ ਨਹੀਂ ਨਿਕਲਦੇ, ਬੱਚਿਆਂ ਨੂੰ ਕੀ ਨਿਕਲਣ ਦੇਵਾਂਗੇ?
ਬਿਮਾਰੀ ਬਿਮਾਰੀ ਦਾ ਕਿੰਨਾ ਡਰ ਹੈ ਜੀ?
ਇੰਨਾ ਪਾਣੀ
ਡਿਪਾਰਟਮੈਂਟ ਝੂਠ ਬੋਲ ਰਿਹਾ, ਸਿਰਫ ਇੱਕ ਬਾਹੂਬਲੀ ਨੂੰ ਖੁਸ਼ ਕਰਨ ਲਈ ਡਿਪਾਰਟਮੈਂਟ ਝੂਠ ਬੋਲ ਰਿਹਾ। ਬਾਹੂਬਲੀ ਨਾਲ ਡਿਪਾਰਟਮੈਂਟ ਰਲਿਆ ਦਾ, ਇਹ ਰਮਲ ਡਾਈਂਗ ਦਾ ਪਾਣੀ ਹੈ, ਸਿਰਫ ਉਹਨੂੰ ਖੁਸ਼ ਕਰਨ ਦੀ ਖਾਤਰ ਇਹ ਸਾਰਾ ਕੁਝ ਝੂਠ ਬੋਲਿਆ ਜਾ ਰਿਹਾ।
ਹੜ੍ਹ ਆਏ,
ਤੁਹਾਡੇ ਕੋਲ ਕੀ ਪ੍ਰੂਫ ਹੈ ਜੀ ਔਰ ਪਾਣੀ ਹੈਗਾ ਡਰਨ?
ਰਮਲ ਡਾਈਂਗ ਦਾ ਤੁਸੀਂ ਇਹ ਦੇਖ ਲਓ, ਹੋਰ ਕੋਈ ਇੱਥੇ ਇੰਨੀ ਕਾ ਇੱਕ ਹੀ ਡਾਈਂਗ ਆ, ਹੋਰ ਪਾਣੀ ਹੈ ਕਾਹਦਾ ਆ ਗਿਆ?
ਪ੍ਰੂਫ ਏਦਾਂ ਨਾ, ਪ੍ਰੂਫ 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 ਪਤਾ ਕਿੱਦਾਂ? ਪ੍ਰੂਫ ਕਿੱਦਾਂ? ਮੇਅਰ ਮੈਡਮ ਆਏ ਇੱਥੇ, ਮੇਅਰ ਮੈਡਮ ਨੇ ਸਾਰੀ ਜਾਂਚ ਕੀਤੀ। ਮੇਅਰ ਮੈਡਮ ਨੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇੱਥੇ ਜੋ ਵੀ ਹੈ ਇਹਦਾ ਕੰਮ ਕਰੋ, ਜਿੱਥੇ ਵੀ ਜਿੱਥੋਂ ਵੀ ਇਹ ਪਾਣੀ ਆ ਰਿਹਾ ਉਹਦਾ ਹੱਲ ਕਰੋ। ਲੇਕਿਨ ਮੇਅਰ ਸਾਹਿਬ ਮੈਡਮ ਨੇ ਇੱਥੋਂ ਜਾਂਦੇ ਹੀ ਵੀਡੀਓ ਡਿਲੀਟ ਕਰਤੀ। ਪਤਾ ਕਿਉਂ ਕਰਤੀ? ਕਿਉਂਕਿ ਮੇਅਰ ਮੈਡਮ ਦੀ ਉਹਦੇ ਨਾਲ ਰਿਸ਼ਤੇਦਾਰੀ ਨਿਕਲ ਆਈ, ਮੇਅਰ ਮੈਡਮ ਦੀ ਉਹਨਾਂ ਨਾਲ ਕੋਈ ਦੋਸਤੀਆਂ ਨਿਕਲ ਆਈਆਂ, ਕੋਈ ਪਰਿਵਾਰਿਕ ਪਿਆਰ ਨਿਕਲ ਆਏ। ਸਿਰਫ ਉਸ ਚੀਜ਼ ਕਰਕੇ ਅੱਜ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਇਹ ਛੱਡ ਦਿੱਤਾ ਗਿਆ। ਅੱਜ ਅਸੀਂ ਉਹ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ। ਅੱਜ ਉਹ ਫੈਕਟਰੀ ਹੈ ਮੇਰੀ, ਉਹ ਆਟੋ ਆਇਆ ਸਿਰਫ ਕਾਹਦੇ ਲਈ ਆਇਆ ਕਿ ਮਾਲ ਲੈ ਕੇ ਜਾਣਾ। ਦੂਜੀ ਗੱਡੀ, ਟਿਊਬਲਰ ਦੀ ਗੱਡੀ, ਕੋਈ ਗੱਡੀ, ਟਰਾਂਸਪੋਰਟ ਦੀ ਗੱਡੀ ਅੰਦਰ ਨਹੀਂ ਆਂਦੀ। ਅਗਲੇ ਕਹਿੰਦੇ ਸੀ ਤੁਹਾਡੇ ਗੰਦ ਚੋਂ ਅਸੀਂ ਪਾਣੀ ਨਹੀਂ ਚੱਕਣਾ, ਤੁਹਾਡਾ ਮਾਲ ਨਹੀਂ ਚੱਕਣਾ ਗੰਦੇ ਪਾਣੀ ਚੋਂ, ਤੁਸੀਂ ਆਪਣੀਆਂ ਗੱਡੀਆਂ ਲਾ ਕੇ ਮਾਲ ਬਾਹਰ ਕਢਾ ਲਓ, ਕਢਾ ਸਕਦੇ ਹੋ। ਤੇ ਹੜ੍ਹ ਆਏ, ਹੜ੍ਹ ਦੇ ਵਿੱਚ ਲੋਕਾਂ ਨੇ ਕਿੱਦਾਂ ਸੇਵਾ ਕੀਤੀਆਂ, ਕਿੱਦਾਂ ਚੀਜ਼ਾਂ ਕੀਤੀਆਂ। ਅਸੀਂ ਤਾਂ ਬਾਰਾਂ ਮਹੀਨੇ ਤੀਹ ਦਿਨ ਹੜ੍ਹ ਭੁਗਤ ਰਹੇ ਹਾਂ। ਬਾਰਾਂ ਮਹੀਨੇ ਤੀਹ ਦਿਨ ਸਾਡੇ ਲਈ ਹੜ੍ਹ ਆਏ ਇਹ, ਅਸੀਂ ਹੜ੍ਹ ਦੇ ਵਿੱਚ ਹੀ ਰਹਿ ਰਹੇ ਹਾਂ। ਸਾਡੀ ਸੇਵਾ ਕਿਸੇ ਨੇ ਨਹੀਂ ਕਰਨੀ। ਮੈਂ ਤਾਂ ਮੇਅਰ ਸਾਹਿਬ ਨੂੰ ਬੇਨਤੀ ਕਰਦਾ, ਮੇਅਰ ਸਾਹਿਬ ਅਗਰ ਤੁਸੀਂ ਆਪਣਾ ਦੋਸਤੀਆਂ ਨਿਭਾਉਣੀਆਂ, ਤੁਸੀਂ ਆਪਣਾ ਕੁਝ ਵੀ ਨਿਭਾਉਣਾ ਬੇਸ਼ੱਕ ਨਿਭਾਓ। ਅਗਰ ਤੁਸੀਂ ਸਾਨੂੰ ਕਹਿੰਦੇ ਹੋ ਕਿ ਤੁਸੀਂ ਆ ਗੰਦੇ ਪਾਣੀ 'ਚ ਜੀਓ, ਇਹਦੇ ਵਿੱਚ ਜੀਓ, ਤੁਸੀਂ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਤੋਂ ਜਹਾਜ਼ ਲੈ ਦਿਓ, ਅਸੀਂ ਵੀ ਆਪਣੇ ਉੱਡ ਕੇ ਆ ਜਾਇਆ ਕਰਾਂਗੇ, ਉੱਪਰ ਲੈ ਜਾਇਆ ਕਰਾਂਗੇ, ਥੱਲੇ ਫੈਕਟਰੀ 'ਚ ਆਪਣਾ ਕੰਮ ਕਰਕੇ ਲੈ ਜਾਇਆ ਕਰਾਂਗੇ, ਮੁੜ ਕੇ ਤੁਸੀਂ ਆਪਣਾ ਜਹਾਜ਼ ਵਾਪਸ ਲੈ ਜਾਇਆ ਕਰੋ।
ਭਾਜੀ, ਤੁਸੀਂ ਪ੍ਰੂਫ ਕਰਨੇ ਹੋ, ਚਾਰ ਦਿਨ ਰਮਲ ਡਾਈਂਗ ਬੰਦ ਕਰਾ ਦਿਓ, ਤੁਹਾਨੂੰ ਇੱਥੇ ਇੱਕ ਬੂੰਦ ਪਾਣੀ ਨਹੀਂ ਮਿਲੂਗਾ। ਇਹ ਸਿਰਫ ਇੱਕ ਬਾਹੂਬਲੀ ਨੂੰ ਖੁਸ਼ ਕਰਨ ਲਈ ਆ ਸਾਰਾ ਕੁਝ ਕੀਤਾ ਜਾ ਰਿਹਾ। ਸਾਡੇ ਵਾਰਡ ਨਾਲੋਂ ਜ਼ਿਆਦਾ ਪਾਣੀ ਦੂਜੇ ਵਾਰਡ 'ਚ ਜਾ ਰਿਹਾ। ਬਾਹੂਬਲੀ ਨੇ ਪਾਈਪ ਦੂਜੇ ਵਾਰਡ 'ਚ ਵੀ ਪਾਈ ਦੀ ਹੈ।
ਆਹ ਪਾਈਪ
ਇਹ ਸਿਰਫ ਮੇਅਰ ਮੈਡਮ ਤੇ ਸਾਰੇ ਉਹਨੂੰ ਖੁਸ਼ ਕਰਨ ਲਈ ਬਾਹੂਬਲੀ ਨੂੰ ਇਹ ਸਾਰਾ ਕੁਝ ਹੋ ਰਿਹਾ।
ਆ ਆ ਕੋਈ ਪਰਵਾਹ
ਮਤਲਬ ਕੋਈ ਮਰ ਜਾਵੇ ਇੱਥੇ ਕੋਈ ਪਰਵਾਹ ਨਹੀਂ।
ਇਹਨਾਂ ਨੂੰ ਕੋਈ ਪਰਵਾਹ ਨਹੀਂ, ਬਾਹੂਬਲੀ ਦੀ ਪਰਵਾਹ ਹੈ, ਬ- ਬਾਕੀ ਕਿਸੇ ਦੀ ਪਰਵਾਹ ਨਹੀਂ ਹੈਗੀ।
ਨਹੀਂ, ਕੋਈ ਪਰਵਾਹ ਨਹੀਂ।
ਇਹ ਛੋਟੇ ਛੋਟੇ ਬੱਚੇ
ਇੱਕ ਆਹ ਆ ਫੈਕਟਰੀ ਆ, ਉਹ ਪ੍ਰਿੰਟਿੰਗ ਦਾ ਕੰਮ ਕਰਦੇ ਆ, ਉਹ ਵਿਚਾਰੇ ਤੇ ਐਲੀਗੇਸ਼ਨ ਲਾ ਦਿੱਤਾ ਗਿਆ, ਕਹਿੰਦੇ ਜੀ ਇਹਦਾ ਪਾਣੀ ਆ, ਉੱਥੋਂ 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 ਪਾਣੀ ਕਢਾਓ, ਉੱਥੇ ਪਾਈਪ ਪਈ ਹੋਈ ਆ ਡਾਈਂਗ ਦੀ, ਉੱਥੋਂ ਪਾਈਪ ਪਈ ਹੋਈ ਆ ਡਾਈਂਗ ਦੀ, ਉੱਥੋਂ ਪਾਣੀ ਕਢਾਓ।
ਆ ਪ੍ਰਿੰਟਿੰਗ ਦਾ ਇੰਨਾ ਪਾਣੀ ਨਹੀਂ ਹੁੰਦਾ।
ਲਾਣ ਮੈਡਮ ਲਾਣ ਆਪਣੀ ਕਾਰ ਭੇਜਣ, ਕ੍ਰੇਨ ਭੇਜਣ, ਉੱਥੋਂ ਪੱਟਣ, ਸਾਫ਼ ਪਤਾ ਲੱਗ ਜੂਗਾ ਕਿਹਦਾ ਪਾਣੀ ਆ। ਐਵੇਂ ਆਪਾਂ ਗੱਲਾਂ ਨਾਲ ਗੱਲ ਕਰ ਰਹੇ ਆ, ਜਦ ਮਹੱਲਾ ਨਿਵਾਸੀ ਤੁਹਾਨੂੰ ਕਹਿ ਰਹੇ ਆ, ਲੋਕ ਇੱਥੇ ਦੇ ਕਹਿ ਰਹੇ ਆ ਅਸੀਂ ਪਰੇਸ਼ਾਨ ਆ ਵੀ ਉੱਥੋਂ ਪਾਈਪ ਪਈ ਆ, ਭੇਜਣ ਕ੍ਰੇਨ, ਕਿਉਂ ਨਹੀਂ ਭੇਜਦੇ, ਕਿਉਂ ਨਹੀਂ ਭੇਜਦੇ? ਉਹਨੂੰ ਕਰਾਣ, ਉੱਥੋਂ ਪਤਾ ਲੱਗ ਜੂਗਾ ਕਿਹਦਾ ਪਾਣੀ ਆ। ਆ ਬਤਰਾ ਜੀ ਖੜੇ ਆ, ਅਸੀਂ ਇਹਨਾਂ ਨੂੰ ਫੋਨ ਕਰ ਦਿੰਦੇ ਆ, ਬਤਰਾ ਜੀ ਬੇਨਤੀ ਆ ਵੀ ਮੈਂ ਫੈਕਟਰੀ ਜਾਣਾ, ਅੱਜ ਤੀਹ ਦਿਨ ਹੋ ਗਏ, ਤੀਹ ਤੋਂ ਪੈਂਤੀ ਦਿਨ ਹੋ ਗਏ, ਅੱਜ ਫੈਕਟਰੀ ਦੇ ਅੰਦਰ ਨਹੀਂ ਗਏ ਅਸੀਂ। ਕਿਉਂ? ਪਾਣੀ ਆ, ਜਾਈ ਨਹੀਂ ਹੁੰਦਾ, ਗੰਦ 'ਚ ਕਿੱਦਾਂ ਜਾਈਏ? ਲੇਬਰ ਨੂੰ ਹੱਥ ਜੋੜਦੇ ਆ, ਬੇਨਤੀ ਕਰਦੇ ਆ ਕਾਰੀਗਰਾਂ ਨੂੰ ਵੀ ਯਾਰ ਤੁਸੀਂ ਤਾਂ ਕੰਮ ਅੰਦਰ ਕਰ ਲਓ, ਫੈਕਟਰੀ ਚਲਾ ਲਓ। ਉਹ ਵਿਚਾਰੇ ਗੰਦੇ ਪਾਣੀ 'ਚ ਅੰਦਰ ਤਾਂ ਚੱਲ ਜਾਂਦੇ ਆ, ਪਰ ਅੱਜ ਉਹਨਾਂ ਦੇ ਉਹਨਾਂ ਦੇ ਪੈਰਾਂ ਦੀਆਂ ਦਵਾਈਆਂ ਕਰਾ ਰਹੇ ਹਾਂ ਅਸੀਂ, ਉਹਨਾਂ ਨੂੰ ਦਵਾਈਆਂ ਲੈ ਕੇ ਦੇ ਰਹੇ ਹਾਂ, ਡਾਕਟਰਾਂ ਕੋਲੋਂ ਟਿਊਬਾਂ ਲੈ ਕੇ ਦੇ ਰਹੇ ਹਾਂ, ਟਿਊਬਾਂ ਲੈ ਲਓ ਵੀ ਸਹੀ ਕਰ ਲਓ।
ਆਸ਼ਵਾਸਨ ਦੇ ਦਿੱਤਾ ਗਿਆ। ਹੁਣ ਅ, ਮੇਅਰ ਮੈਡਮ ਤਾਂ ਚਲੋ ਬਿਜ਼ੀ ਨੇ ਕਿਤੇ ਹਨਾ ਮੀਟਿੰਗ ਦੇ ਵਿੱਚ, ਉਹਨਾਂ ਦੇ ਜਿਹੜੇ ਅ, ਕਿਸੇ ਪੀਏ ਜਾਂ ਪੀਏ ਦੇ ਨਾਲ ਦੇ ਨੇ ਫੋਨ ਚੱਕਿਆ, ਹਰਸਿਮਰਨ ਨੇ, ਜੋ ਕਿ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਚਾਰ ਦਿਨਾਂ ਦੇ ਵਿੱਚ ਬਿਲਕੁਲ ਹੱਲ ਕੀਤਾ ਜਾਵੇਗਾ। ਜੇ ਚਾਰ ਦਿਨਾਂ ਬਾਅਦ ਹੱਲ ਨਹੀਂ ਹੁੰਦਾ ਤਾਂ ਤੁਹਾਡੀ ਅਗਲਾ ਸਟੈਪ ਕੀ ਰਹੇਗਾ?
ਦੇਖੋ, ਅਸੀਂ ਆਪਣੀ ਪਾਰਟੀ ਦੀ ਨੌਲੇਜ 'ਚ ਵੀ ਲੈ ਆਂਦਾ ਆ, ਸਾਰੇ ਅਧਿਕਾਰੀਆਂ ਨੂੰ ਵੀ ਦੱਸਤਾ, ਮੇਅਰ ਮੈਮ ਨੂੰ ਵੀ ਦੱਸਤਾ, ਕਮਿਸ਼ਨਰ ਸਾਹਿਬ ਨੂੰ ਵੀ ਦੱਸਤਾ। ਹੁਣ ਸਾਡੇ ਕੋਲ ਸਿਰਫ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਇੱਕ ਅਧਿਕਾਰ ਦਿੱਤਾ ਆ ਵੀ ਕੰਨਾਂ ਤੱਕ ਆਵਾਜ਼ ਕਿਵੇਂ ਪਹੁੰਚਾਉਣੀ ਹੈ। ਉਹ ਅਸੀਂ ਫਿਰ ਧਰਨਾ ਪ੍ਰਦਰਸ਼ਨ ਕਰਾਂਗੇ। ਸਾਡੇ ਲਈ ਸਾਡੇ ਵਾਰਡ ਦੇ ਲੋਕ ਸਾਡਾ ਪਰਿਵਾਰ ਆ, ਅਸੀਂ ਆਪਣੇ ਪਰਿਵਾਰ ਨੂੰ ਇੱਦਾਂ ਦੁਖੀ ਨਹੀਂ ਹੋਣ ਦੇਣਾ। ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ, ਇਹਦੇ ਸਾਰੀ ਕੁਲਦੀਪ ਨਗਰ ਵੀ ਸਾਡੀ ਦੋ ਮਹੀਨੇ ਤੋਂ ਇਹੀ ਕੰਮ ਨੂੰ ਝੂਸਦੀ ਪਈ ਆ। ਉਹਦਾ ਕਾਰਨ ਆ ਬਸਤੀ ਚੌਂਕ 'ਚ ਡਿਸਪੋਜ਼ਲ ਚੱਲਦਾ, ਇਹ ਰਾਹੋਂ ਰੋਡ ਨੂੰ ਖੁਸ਼ ਕਰਨ ਲਈ ਸਾਡਾ ਸਾਰਾ ਏਰੀਆ ਡੋਬ ਦਿੰਦੇ ਆ। ਮੈਂ ਨਹੀਂ ਕਹਿੰਦਾ ਤੁਸੀਂ ਉੱਥੇ ਦਾ ਪਾਣੀ ਨਾ ਕੱਢੋ, ਕੱਢੋ, ਲੇਕਿਨ ਤੁਸੀਂ ਇੱਕ ਚੀਜ਼ ਕਰਨ ਲਈ ਸਾਨੂੰ ਵੀ ਕੋਈ ਚੀਜ਼ ਦਿਓ, ਸਾਨੂੰ ਵੀ ਡਿਸਪੋਜ਼ਲ ਦਿਓ ਵੀ ਸਾਡਾ ਵਾਰਡ ਪਰੇਸ਼ਾਨ ਨਾ ਹੋਵੇ। ਤੁਸੀਂ ਇੱਕ ਵਾਰਡ ਨੂੰ ਠੀਕ ਕਰਨ ਲਈ ਦੂਜੇ ਵਾਰਡ ਨੂੰ ਪਰੇਸ਼ਾਨ ਕਰ ਰਹੇ ਹੋ। ਮੈਂ
ਦਿਖਾ ਦੇਣਾ ਚਾਹੁੰਦਾ, ਇੱਥੇ ਲਾਗੇ ਇੱਕ ਸਕੂਲ ਹੈਗਾ ਜਿੱਥੇ ਕਿ ਬੱਚੇ ਪੜ੍ਹਨ ਆਉਂਦੇ ਨੇ। ਇਹ ਨਰਕ ਦੀ ਨਰਕ ਦੇ ਰਾਸਤੇ ਦੇ ਵਿੱਚੋਂ ਲੰਘ ਕੇ ਉਹ ਬੱਚੇ ਜਿਹੜੇ ਕਿ ਆ ਸਕੂਲ ਪੜ੍ਹਨ ਜਾਂਦੇ ਨੇ। ਹਾਲਾਂਕਿ ਕੋਈ ਵੀ ਵੱਡੀ ਜਿਹੜੀ ਕਿ ਆ ਉਹਨਾਂ ਨੂੰ ਬਿਮਾਰੀ ਵੀ ਜਿਹੜੀ ਕਿ ਆ ਲੱਗ ਸਕਦੀ ਹੈ, ਉਸਦੇ ਧਿਆਨ ਜਿਹੜੇ ਕਿ ਆ ਪ੍ਰਸ਼ਾਸਨ ਬਿਲਕੁਲ ਨਹੀਂ ਰੱਖਦਾ ਨਜ਼ਰ ਆ ਰਿਹਾ। ਲਗਾਤਾਰ ਕੁੰਭਕਰਨ ਦੀ ਨੀਂਦ ਸੁੱਤਾ ਨਜ਼ਰ ਆ ਰਿਹਾ, ਪਰ ਆਸ਼ਵਾਸਨ ਜ਼ਰੂਰ ਦਿੱਤਾ ਗਿਆ ਵਾ ਮੇਅਰ ਦੇ ਜਿਹੜੇ ਪੀਏ ਨੇ ਜਾਂ ਉਹਦੇ ਨਾਲ ਉਹਨਾਂ ਨਾਲ ਜਿਹੜੇ ਨੇ ਹਰਸਿਮਰਨ, ਉਹਨਾਂ ਦੇ ਵੱਲੋਂ ਜ਼ਰੂਰ ਆਸ਼ਵਾਸਨ ਦਿੱਤਾ ਗਿਆ। ਐਸਡੀਓ ਸੰਦੀਪ ਸ਼ਰਮਾ ਦੇ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਵਾ ਕਿ ਬਿਲਕੁਲ ਜਿਹੜਾ ਪਾਣੀ ਹੈ, ਗੰਦਾ ਪਾਣੀ ਹੈ, ਗਲੀਆਂ ਦੇ ਵਿੱਚ ਜਿਹੜਾ ਗੰਦਾ ਪਾਣੀ ਭਰਿਆ ਹੋਇਆ ਵਾ, ਇਹ ਜ਼ਰੂਰ ਅਸੀਂ ਚਾਰ ਦਿਨਾਂ ਦੇ ਵਿੱਚ ਕਲੀਅਰ ਕਰ ਦਾਂਗੇ। ਹਾਲਾਂਕਿ ਸਵਾਲ ਇੱਕ ਇੱਥੇ ਉੱਠਦਾ ਵਾ, ਲੋਕ ਇੱਥੇ ਰਹਿ ਰਹੇ ਨੇ, ਚਾਰ ਦਿਨ ਕਿਉਂ ਪਾਣੀ, ਚਾਰ ਦਿਨ ਇੰਨਾ ਕੁ ਇੰਨਾ ਕੁ ਲੇਟ ਨਿਕਲੂਗਾ ਪਾਣੀ ਕਿ ਅਗਰ ਕਿਸੇ ਨੂੰ ਬਿਮਾਰੀ ਲੱਗਦੀ ਹੈ ਕਿ ਉਹ ਹਸਪਤਾਲ ਚਾਰ ਦਿਨਾਂ ਬਾਅਦ ਜਾਏਗਾ ਆਪਣੀ ਬਿਮਾਰੀ ਦਾ ਇਲਾਜ ਕਰਾਉਣ ਦੇ ਲਈ? ਜੇ ਅੱਜ ਇੱਥੇ ਕੋਈ ਸੰਕਟ ਆਇਆ ਵਾ ਜਾਂ ਕੋਈ ਇੱਥੇ ਦੁਵਿਧਾ ਆਈ ਹੈ ਲੋਕਾਂ ਦੇ ਉੱਤੇ, ਲੋਕਾਂ ਨੇ ਗਿਣ ਚੁਣ ਕੇ ਮੇਅਰ ਬਣਾਇਆ ਵਾ ਜਾਂ ਡਿਪਟੀ ਮੇਅਰ ਬਣਾਇਆ, ਸੀਨੀਅਰ ਮੇਅਰ ਬਣਾਇਆ ਜਾਂ ਅਧਿਕਾਰੀਆਂ ਨੂੰ ਇੱਥੇ ਲੋਕਾਂ ਦੇ ਟੈਕਸਾਂ ਰਾਹੀਂ ਤਨਖਾਹਾਂ ਮਿਲ ਰਹੀਆਂ ਨੇ, ਕਿ ਇਹ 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 ਖਮਿਆਜਾ ਭੁਗਤਣਾ ਪਏਗਾ ਲੋਕਾਂ ਨੂੰ? ਸਵਾਲ ਇਹ ਲੋਕਾਂ ਦਾ ਉੱਠ ਰਿਹਾ ਵਾ, ਇਹ ਅਸੀਂ ਨਹੀਂ ਚੱਕ ਰਹੇ, ਸਵਾਲ ਲੋਕਾਂ ਦੇ ਨੇ। ਸਾਡਾ ਕੰਮ ਕਰਨਾ ਵੀ ਔਖਾ ਹੋ ਗਿਆ ਵਾ, ਲੇਬਰ ਨੂੰ ਅਸੀਂ ਦਵਾਈਆਂ ਲੈ ਲੈ ਕੇ ਅਸੀਂ ਥੱਕ ਗਏ ਹਾਂ। ਕਦੋਂ ਤੱਕ Ludhiana ਸੁਧਰੇਗਾ? ਕਦੋਂ ਤੱਕ ਪ੍ਰਸ਼ਾਸਨ ਜਾਗੇਗਾ? ਕਦੋਂ ਤੱਕ ਇਹ ਰਾਜਨੀਤੀ ਸਿਆਸੀ ਪਾਰਟੀਆਂ ਜਾਗਣਗੀਆਂ ਕੁੰਭਕਰਨ ਦੀ ਨੀਂਦ ਤੋਂ? ਇਹ ਜ਼ਰੂਰ ਦੇਖਣਾ ਹੋਏਗਾ ਤੇ ਚਾਰ ਦਿਨ ਬਾਅਦ ਹੀ ਦੇਖਣਾ ਹੋਏਗਾ ਕਿ ਨਰਕ ਦਾ ਪਾਣੀ, ਇਹ ਗੰਦਾ ਪਾਣੀ ਗਲੀਆਂ ਚੋਂ ਨਿਕਲਦਾ ਹੈ ਕਿ ਨਹੀਂ ਨਿਕਲਦਾ, ਸੁਹਾਵਣੀ ਗਲੀ ਹੁੰਦੀ ਹੈ ਨਹੀਂ ਹੁੰਦੀ, ਵਾਰਡ ਸਾਫ ਸੁਥਰਾ ਹੁੰਦਾ ਕਿ ਨਹੀਂ ਹੁੰਦਾ, ਇਹ ਆਉਣੇ ਸਮੇਂ ਜ਼ਰੂਰ ਦੇਖਣਾ ਹੈਗਾ। ਜੁੜੇ ਹੋਏ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।